ਦੇਖਣ ਵਾਲਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Jeet Harjeet ਹਾਜ਼ਰ ਹਾਂ। ਅੱਜ ਪਹੁੰਚੇ ਹਾਂ Geetkaar Dharmi Tungan ਕੋਲੇ, ਉਹਨਾਂ ਦੇ ਪਿੰਡ ਤੁੰਗਾ। ਪਿਛਲੇ ਦਿਨੀ ਸੰਗੀਤਕ ਇੰਡਸਟਰੀ ਦੇ ਨੂੰ ਲੈ ਕੇ ਬਹੁਤ ਵੱਡੇ ਗਾਇਕਾਂ ਵੱਲੋਂ ਖੁਲਾਸੇ ਕੀਤੇ ਗਏ, ਵਧੀਕੀਆਂ ਦਾ ਜ਼ਿਕਰ ਕੀਤਾ ਗਿਆ। ਕੁੱਲ ਮਿਲਾ ਕੇ ਸੰਗੀਤ ਨੂੰ ਪਿਆਰ ਕਰਨ ਵਾਲੇ ਦਰਸ਼ਕਾਂ ਦੇ, ਸਰੋਤਿਆਂ ਦੇ ਬਹੁਤ ਸਾਰੇ ਸਵਾਲ ਨੇ। ਕੀ ਸੱਚ ਹੁੰਦਾ ਉਹਦੇ ਤੋਂ ਪਰਦਾ ਚੁੱਕਣ ਦਾ ਯਤਨ ਕਰਾਂਗੇ, ਕਿਉਂਕਿ Geetkaar Dharmi Tungan ਦਾ ਬਹੁਤ ਵਰਿਆਂ ਦਾ ਸਫ਼ਰ ਹੈ ਗੀਤਕਾਰੀ ਦਾ। ਫਿਲਮਾਂ ਬਣਦੀਆਂ ਦੇਖੀਆਂ ਨੇ, ਹੱਥੀਂ ਗੀਤ ਬਣਾਏ ਨੇ ਉਹਨਾਂ ਨੇ, ਕੰਪਨੀਆਂ ਚਲਦੀਆਂ ਦੇਖੀਆਂ ਨੇ, ਕੰਪਨੀਆਂ ਡੁੱਬਦੀਆਂ ਦੇਖੀਆਂ ਨੇ, ਕੰਪਨੀ ਦੀ ਸਫਲਤਾ ਦੇਖੀ ਹੈ, ਪ੍ਰੋਡਿਊਸਰ ਦਾ ਘਰ ਲੁੱਟਦਾ ਵੀ ਦੇਖਿਆ ਤੇ ਪ੍ਰੋਡਿਊਸਰ ਦੇ ਮਹਿਲ ਪੈਂਦੇ ਵੀ ਵੇਖੇ ਨੇ। ਆਓ ਸਵਾਗਤ ਕਰਦੇ ਹਾਂ ਬਾਈ Dharmi Tungan ਦਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਸਾਰੇ ਆਪਾਂ ਨੂੰ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਸਿਹਤਾਂ ਠੀਕ ਨੇ?
ਬਹੁਤ ਵਧੀਆ, ਘੈਂਟ ਵੀਰੇ।
ਅੱਛਾ, ਚਾਹੁਣ ਵਾਲੇ ਵੀ ਚਾਹ ਰਹੇ ਹੋਣਗੇ, ਕਿੰਨੇ ਕੁ ਵਰਿਆਂ ਦਾ ਸਫ਼ਰ ਹੋ ਗਿਆ ਗੀਤਕਾਰੀ ਦਾ?
ਸਫ਼ਰ ਤਾਂ ਹਰਜੀਤਿਆ ਮੈਂ 1900 ਮੈਨੂੰ ਲੱਗਦਾ 94 95 ਚ ਬਚਨ ਬੇਦਲ ਜੀ ਨੂੰ ਮਿਲਿਆ ਸੀ।
ਅੱਛਾ ਜੀ,
ਤੇ ਦੇਖੋ ਕਿੰਨਾ ਟਾਈਮ ਹੋ ਗਿਆ,
94 ਤੇ 6, ਲਗਭਗ 21 ਸਾਲ ਹਨਾ, ਕਿ 31 ਸਾਲ ਹੋ ਗਏ?
ਤੇ 30 31 ਸਾਲ ਹੋ ਗਏ, 25 25 31 ਹੋ ਗਏ ਜੀ।
31 ਸਾਲ ਹੋ ਗਏ।
94 ਦੇ ਵਿੱਚ ਅਸਲ ਦੇ ਵਿੱਚ ਇੱਥੇ ਆਪਣੇ ਫਾਰਮ ਤੇ ਵੱਡੀ ਭੈਣ ਦੀ ਮੈਰਿਜ ਸੀ, ਉਦੋਂ ਲਵਲੀ ਨਿਰਮਾਣ ਜੀ ਦਾ ਅਖਾੜਾ ਲੱਗਿਆ ਸੀ ਇੱਥੇ, ਤੇ ਉਦੋਂ ਬੇਦਲ ਸਾਹਿਬ ਵੀ ਆਏ ਸੀ ਤੇ ਕਾਫੀ ਯਾਨੀ ਕਿ ਬਹੁਤ ਵਧੀਆ ਪ੍ਰੋਗਰਾਮ
ਅੱਛਾ ਜੀ, ਠੀਕ ਹੈ ਜੀ। ਉਸ ਵਕਤ ਫਿਰ ਲਵਲੀ ਨਿਰਮਾਣ ਹੋਣਾ ਇਹਦਾ ਤੂਤੀ ਬੋਲਦੀ ਹੋਊਗੀ।
ਲਵਲੀ ਨਿਰਮਾਣ ਜੀ ਸਿਰੇ ਦਾ ਸੀਗਾ ਪ੍ਰੋਗਰਾਮ ਉਦੋਂ।
ਕਿਹੜਾ ਕਿਹੜਾ ਗੀਤ ਚੱਲਦਾ ਸੀ?
ਟੁੱਟੇ ਦਿਲ ਦੇ ਟੁਕੜੇ ਤਾਂ ਚੁਗ ਲਵਾਂ ਕੁੜੇ ਤੇ ਹੋਰ ਬਹੁਤ ਸਾਰੇ ਸੀ, ਯਾਨੀ ਕਿ ਬਹੁਤ ਗੀਤ ਹਿੱਟ ਹੋਏ ਸੀ ਉਦੋਂ।
ਕਿਆ ਬਾਤ ਬਈ। ਉਹ ਦੌਰ ਵੀ ਰਿਹਾ ਸਾਡੇ ਕੋਲੇ। ਸਮੇਂ ਨਾਲ ਗੀਤ ਬਦਲ ਜਾਂਦੇ ਨੇ, ਸੁਣਨ ਵਾਲਿਆਂ ਦਾ ਟੇਸਟ ਬਦਲ ਜਾਂਦਾ ਹੈ। ਅੱਜ ਦੀ ਜਿਹੜੀ ਗਾਇਕੀ ਆ ਉਹ ਕਿਤੇ ਨਾ ਕਿਤੇ ਤੂੰ ਤੂੰ ਵਾਲੀ ਹੈ, ਜਿਵੇਂ ਗੱਲ ਕਹਾਂ, ਇੱਕ ਦੂਸਰੇ ਨੂੰ ਭੰਡਣਾ, ਇਸ ਤਰੀਕੇ ਦਾ ਕੁਝ ਦੇਖਣ ਨੂੰ ਮਿਲਦਾ। ਜਿਵੇਂ ਪਿਛਲੇ ਦਿਨੀ ਸਿੱਧੂ ਮੂਸੇਵਾਲਾ ਦੇ ਗੀਤ ਆਪਾਂ ਜ਼ਿਕਰ ਕਰੀਏ, ਸਮੇਂ-ਸਮੇਂ ਤੇ ਗੀਤ ਜਾਂ ਸੁਣਨ ਵਾਲਿਆਂ ਦਾ ਸੁਭਾਅ ਬਦਲਦਾ ਹੈ।
ਹਾਂਜੀ,
ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ ਹਰਜੀਤ, ਸਮੇਂ ਦੇ ਨਾਲ ਹਰ ਚੀਜ਼ ਬਦਲਦੀ ਹੈ ਬਈ, ਹੈ ਨਾ? ਗੀਤ ਸੰਗੀਤ ਨੇ ਵੀ ਫਿਰ ਬਦਲਣੀ ਹੈ। ਅਸਲ ਦੇ ਵਿੱਚ ਜਿਹੜੇ ਪਹਿਲਾਂ ਦੀ ਪਹਿਲੀ ਪੁਰਾਣੀ ਗੱਲ ਕਰੀਏ ਆਪਾਂ, ਉਦੋਂ ਯਾਰ ਸ਼ਾਂਤੀ ਬਹੁਤ ਹੁੰਦੀ ਸੀ, ਮੋਬਾਇਲ ਨਹੀਂ ਹੁੰਦੀ ਸੀ ਉਦੋਂ ਨਾ।
ਹੂੰ
ਮੈਂ ਵੀ ਦੇਖਿਆ ਜਾਣੀ ਕਿ ਬੇਦਲ ਸਾਹਿਬ ਨਾਲ ਜਿਵੇਂ ਆਪਾਂ ਹੁਣ ਬੈਠੇ ਹਾਂ ਹਨਾ, ਮੋਟਰ ਤੇ ਜਾ ਕੇ, ਖੇਤਾਂ 'ਤੇ ਜਾ ਕੇ ਕਿਤਾਬਾਂ ਪੜ੍ਹੀਆਂ ਜਾਣੀਆਂ, ਲਿਖੀ ਜਾਣਾ, ਤਰਜ਼ਾਂ ਬਣੀਆਂ ਜਾਣੀਆਂ, ਕਿ ਜਾਣੀ ਕਿ ਕੋਈ ਡਿਸਟਰਬ ਨਹੀਂ ਹੁੰਦਾ ਸੀ। ਹੁਣ ਤਾਂ ਆਪਾਂ 2-3 ਮਿੰਟਾਂ ਬਾਅਦ ਕੋਈ ਨਾ ਕੋਈ ਫੋਨ ਆ ਜਾਂਦਾ ਹੈ ਨਾ, ਬੰਦਾ ਡਿਸਟਰਬਿੰਗ ਹੋ ਜਾਂਦਾ। ਫਿਰ ਇਸ ਤਰ੍ਹਾਂ ਕਲਾਕਾਰ ਰਿਆਜ਼ ਕਰਦੇ ਤੇ 2-2 4-4 ਘੰਟੇ, ਹਾਂਜੀ, ਕੋਈ ਜਾਣੀ ਕਿ ਫਿਰ ਲਾਈਵ ਰਿਕਾਰਡਿੰਗਾਂ ਹੁੰਦੀਆਂ ਸੀ ਆਮ ਤੌਰ 'ਤੇ ਜ਼ਿਆਦਾ। ਹੁਣ ਤਾਂ ਕੰਪਿਊਟਰ ਸਿਸਟਮ ਹੈ ਹਰਜੀਤ। ਲਾਲ ਕਮਲ ਜੀ ਕਹਿੰਦੇ ਨੇ, ਕਹਿੰਦੇ ਚਾਹੇ ਕਿਸੇ ਨੂੰ ਭਈਏ ਨੂੰ ਫੜ ਲਿਓ, ਕਹਿੰਦੇ ਸੋ ਤੋਂ ਵੀ ਪੰਜਾਬੀ ਗੀਤ ਗਵਾ ਦਾਂਗੇ ਘੰਟੇ ਬਾਅਦ।
ਹੂੰ ਤਕਨੀਕੀ ਯੁੱਗ ਹੈ।
ਹੈ ਜੀ, ਤਕਨੀਕੀ ਯੁੱਗ ਆ ਗਿਆ ਜੀ ਹੁਣ, ਤਾਂ ਹੀ ਕਿਸੇ ਨੂੰ ਗਲਤ ਸਹੀ ਦਾ ਪਤਾ ਨਹੀਂ ਲੱਗ ਰਿਹਾ।
ਵੱਡੀ ਗੱਲ ਤੁਸੀਂ ਇਹ ਕਰਤੀ, ਇੱਕ ਤਪੱਸਿਆ ਹੁੰਦੀ ਸੀ ਗਾਇਕ ਦੀ, ਇੱਕ ਸਾਧਨਾ ਹੁੰਦੀ ਸੀ Geetkaar ਦੀ, ਜਿਹੜੇ ਉਹ ਲੰਮੇ ਸਫ਼ਰ ਤੋਂ ਬਾਅਦ ਜਿਹੜੀ ਚੀਜ਼ ਨਿਕਲਦੀ ਸੀ, ਯਾਨੀ ਕਿ ਉਹਦਾ ਜਿਹੜਾ ਰੰਗ ਸੀ ਉਹ ਅਲੱਗ ਹੁੰਦਾ ਸੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਲੰਘ।
ਪਿਛਲੇ ਦਿਨੀ ਬਈ Sunanda Sharma ਦਾ ਕੇਸ ਲੋਕਾਂ ਦੀ ਕਚਹਿਰੀ ਦੇ ਵਿੱਚ ਹੈ, ਇਲਜ਼ਾਮ ਤਰਾਸ਼ੀਆਂ ਦਾ ਦੌਰ ਹੈ, ਕਾਕਾ ਨੇ ਵੀ, ਗਾਇਕ ਕਾਕਾ ਨੇ ਵੀ ਇਲਜ਼ਾਮ ਲਾਏ ਨੇ।
ਹੂੰ ਹੂੰ
ਪਿਛਲੇ ਦਿਨੀ ਬੜੇ ਵੱਡੇ ਖੁਲਾਸੇ ਹੋਏ, ਇਲਜ਼ਾਮ ਦਾ ਜਿਵੇਂ ਦੌਰ ਕਹਾਂ ਇਸ ਨੂੰ, ਉਹ ਗਾਇਕਾਵਾਂ ਵੱਲੋਂ ਪ੍ਰੋਡਿਊਸਰਾਂ ਤੇ ਇਲਜ਼ਾਮ ਲਾਏ ਜਾ ਰਹੇ ਨੇ, ਗਾਇਕਾਂ ਵੱਲੋਂ ਵੀ ਕਿਤੇ ਨਾ ਕਿਤੇ ਆਪਣੇ ਹੱਕ ਖਾਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਹੂੰ
ਸੁਣਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਭੰਬਲ ਭੂਸਾ ਇਸ ਵਕਤ, ਉਹ ਜਾਣਨਾ ਚਾਹੁੰਦੇ ਨੇ ਤੁਹਾਡੀ ਗੱਲਬਾਤ ਜ਼ਰੀਏ, ਕਿਉਂਕਿ ਤੁਹਾਡਾ ਇੱਕ ਸਫ਼ਰ ਹੈ, ਤੁਸੀਂ ਬਹੁਤ ਗੀਤ ਬਣਦੇ ਵੇਖੇ ਨੇ, ਬਹੁਤ ਕੰਪਨੀਆਂ ਲੱਗਦੀਆਂ ਵੇਖੀਆਂ ਨੇ, ਉਹਨਾਂ ਕੰਪਨੀਆਂ ਨੂੰ ਸਫਲ ਹੁੰਦਾ, ਅਸਫਲ ਹੁੰਦਾ, Geetkaar ਹਿੱਟ ਹੁੰਦਾ, ਗਾਇਕ ਹਿੱਟ ਹੁੰਦਾ, ਬਹੁਤ ਕੁਝ ਦੇਖਿਆ ਤੁਸੀਂ। ਜੇ ਆਪਾਂ Sunanda Sharma ਦੀ ਗੱਲ ਕਰ ਲਈਏ, Pinky Dhaliwal ਵਾਲੇ ਮਾਮਲੇ ਦੀ ਗੱਲ ਕਰ ਲਈਏ, ਆਪਾਂ ਗਾਇਕ ਕਾਕਾ ਦੀ ਗੱਲ ਕਰ ਲਈਏ, ਪ੍ਰੋਡਿਊਸਰ ਧੱਕਾ ਕਰਦੇ ਨੇ,
ਹੂੰ। ਨਹੀਂ ਯਾਰ, ਧੱਕਾ ਧੁੱਕਾ ਕਾਹਨੂੰ ਕਰਦੇ ਨੇ ਜੀਤਿਆ, ਗੱਲ ਤਾਂ ਨਿਭਣ ਦੀ ਆ ਨਾ।
ਇਹ ਕਿਵੇਂ ਦੇਖਦੇ ਹੋ? ਇਹ ਪੂਰੀ ਗੱਲ ਖੋਲ ਕੇ ਦੱਸੋ ਯਾਰ, ਪ੍ਰੋਡਿਊਸਰ ਗਾਇਕ ਦਾ ਰਿਸ਼ਤਾ, Geetkaar ਦਾ ਰਿਸ਼ਤਾ, ਸੰਗੀਤਕਾਰ ਦਾ ਰਿਸ਼ਤਾ।
ਦੇਖੋ ਯਾਰ, Geetkaar ਸਭ ਤੋਂ ਪਹਿਲਾਂ ਤਾਂ ਜਿੰਨੇ ਵੀ Geetkaar ਸੁਣ ਰਹੇ ਦੇਖ ਰਹੇ ਨੇ, ਇਹਨਾਂ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਕਰੋੜਾਂ ਵਾਰੀ ਨਮਸਕਾਰ ਹੈ ਨਾ। ਸਿਰਫ ਦੁਨੀਆ ਦੇ ਉੱਤੇ ਇੱਕ Geetkaar ਹੈ ਜਿਹਨੂੰ ਕਿਸੇ ਨੂੰ Geetkaar ਨਹੀਂ ਬਣਾਇਆ ਜਾ ਸਕਦਾ, Geetkaar ਪਰਮਾਤਮਾ ਬਣਾਉਂਦਾ ਵਾਹਿਗੁਰੂ, ਠੀਕ ਹੈ।
ਕੀ ਬਾਤ ਹੈ,
ਤੁਸੀਂ ਕਲਾਕਾਰ ਵੀ ਕਿਸੇ ਨੂੰ ਬਣਾ ਸਕਦੇ ਹੋ ਰਿਆਜ਼ ਕਰਕੇ ਦੱਸ ਕੇ, ਹੈਂ ਜੀ। ਤੇ ਪ੍ਰੋਡਿਊਸਰ ਤਾਂ ਚਲੋ ਬੰਦਾ ਵਾ ਨਾ ਪੈਸੇ ਨਾਲ ਬਣ ਜਾਂਦਾ ਹੈ ਨਾ ਜੀ।
ਪੈਸੇ ਨਾਲ ਬਣ ਜਾਂਦਾ,
ਕੋਈ ਵੀ ਚੀਜ਼ ਹੈ ਜਾਣੀ ਕਿ ਸਿਖਾਈ ਜਾ ਸਕਦੀ ਹੈ, ਇੱਕ ਕਿਸੇ ਨੂੰ ਕੋਈ ਗੀਤ ਲਿਖਣਾ ਨਹੀਂ ਸਿਖਾਇਆ ਜਾ ਸਕਦਾ।
ਕੀ ਬਾਤ।
ਨਾਵਲ ਕਹਾਣੀ ਵੀ ਤੁਸੀਂ ਲਿਖ ਸਕਦੇ ਹੋ, ਖੁੱਲੀ ਕਵਿਤਾ, ਪਰ ਇੱਕ ਗੀਤ ਨੂੰ ਪੈਟਰਨ ਦੇ ਵਿੱਚ ਲਿਖਣਾ ਨਾ, ਗੀਤ ਬਹੁਤ ਵੱਡੀ ਚੀਜ਼ ਹੈ, ਠੀਕ ਹੈ।
ਕੁਦਰਤੀ ਆਮਦ ਹੈ,
ਉਹ ਪ੍ਰਮਾਤਮਾ ਵਾਹਿਗੁਰੂ ਹੈ। ਪਹਿਲਾਂ ਤਾਂ ਪਹਿਲੀ ਗੱਲ ਤਾਂ ਜਿੰਨੇ ਵੀ ਕਲਾਕਾਰ ਚਾਹੇ ਪ੍ਰੋਡਿਊਸਰ ਨੇ ਜੋ ਵੀ ਨੇ, ਗੀਤਕਾਰਾਂ ਨਾਲ ਧੱਕਾ ਕਰਦੇ ਨੇ, ਉਹਨਾਂ ਨਾਲ ਫਿਰ ਕਦੇ ਨਾ ਕਦੇ ਵਾਹਿਗੁਰੂ ਇਹੋ ਜਿਹਾ ਧੱਕਾ ਕਰਦਾ, ਉਸ ਜਿਵੇਂ ਕਹਿੰਦੇ ਨੇ ਪੀੜ੍ਹੀਆਂ ਤੱਕ ਯਾਦ ਰੱਖਦੇ ਨੇ ਨਾ। Geetkaar ਇੱਕ ਬਹੁਤ ਵੱਡੀ ਤਪੱਸਿਆ ਹੈ ਜੀ, ਜਨਮਦਾਤਾ ਉਹ ਪਰਮਾਤਮਾ ਵੱਲੋਂ ਇੱਕ ਜਾਣੀ ਕਿ ਕਹਿ ਸਕਦੇ ਆਪਾਂ ਕੋਈ ਸਿਰਜਿਆ ਹੋਇਆ ਇਨਸਾਨ ਹੈ, ਬਖਸ਼ਿਸ਼ ਹੈ ਜੀ, ਹੈ ਨਾ।
ਜਨਮਦਾਤਾ ਹੈ ਗੀਤ ਦਾ, ਬਖਸ਼ਿਸ਼ ਹੈ।
ਅਗਲੀ ਗੱਲ ਤੁਹਾਡੀ ਗੱਲ ਆ ਗਈ ਵੀ ਕੋਈ ਧੱਕਾ ਕਰਦਾ, ਕੋਈ ਧੱਕਾ ਨਹੀਂ ਕਰਦਾ ਜੀ, ਹੈ ਨਾ, ਠੀਕ ਹੈ ਜੀ।
ਪਿਛਲੇ ਦਿਨੀ ਜਿਹੜਾ ਘਸਮਾਨ ਪਿਆ, ਬੜੇ ਵੱਡੇ ਇਲਜ਼ਾਮ ਬਾਜ਼ੀਆਂ ਦਾ ਦੌਰ ਹੈ, ਬੜਾ ਕੁਝ ਹੋਇਆ, ਥਾਣਿਆਂ ਤੱਕ ਕਚਹਿਰੀਆਂ ਤੱਕ ਗੱਲਾਂ ਪਹੁੰਚ ਗਈਆਂ, ਕਿਵੇਂ ਦੇਖਦੇ ਹੋ?
ਉਹ ਬਹੁਤ ਗਲਤ ਹੋਇਆ ਜੀ। ਹੁਣ ਪਤਾ ਕੀ ਹੈ, ਜਿਵੇਂ ਹੁਣ ਕੋਈ ਨਵੇਂ ਨਾ ਕਲਾਕਾਰ ਨੇ ਆਉਣਾ, ਉੱਥੇ ਛੇਤੀ ਛੇਤੀ ਕਿਸੇ ਨੇ ਪੈਸਾ ਨਹੀਂ ਲਾਉਣਾ, ਹੈ ਨਾ।
ਅੱਛਾ, ਪੈਸਾ ਲਾਉਣ ਦੀ ਜਿਹੜੀ ਗੱਲ ਹੈ ਇਹਨੂੰ ਵੀ ਖੋਲ ਕੇ ਦੱਸੋ ਕਿ ਜੇ ਦੇਖੋ ਜਨਮ ਦਾ ਗੀਤ Geetkaar ਨੇ ਦੇ ਦੇਣਾ ਗੀਤ ਨੂੰ, ਗਾਇਕ ਨੇ ਗਾ ਦੇਣਾ ਹੈ, ਮਿਊਜ਼ਿਕ ਵਾਲੇ ਨੇ, ਸੰਗੀਤਕਾਰ ਨੇ ਸੰਗੀਤ ਤਿਆਰ ਕਰ ਦੇਣਾ ਹੈ।
ਹਾਂਜੀ।
ਅਗਲਾ ਜਿਹੜਾ ਵੱਡਾ ਰੋਲ ਰਹਿੰਦਾ ਪ੍ਰੋਡਿਊਸਰ ਦਾ, ਜਿਹਨੇ ਮਾਰਕੀਟ ਦੇ ਵਿੱਚ ਪੈਸਾ ਲਾ ਕੇ ਰਿਲੀਜ਼ ਕਰ ਦੇਣਾ, ਇਹ ਪੂਰਾ ਰਿਸ਼ਤਾ ਕਿਵੇਂ ਚੱਲਦਾ ਹੈ?
ਯਾਰ, ਸਭ ਤੋਂ ਪਹਿਲਾਂ ਤਾਂ ਪ੍ਰੋਡਿਊਸਰ ਨੇ, ਠੀਕ ਹੈ ਜੀ। ਹੁਣ ਗੀਤ ਜਨਮ ਕਿਸੇ ਨੇ ਗੀਤ ਲਿਖਿਆ ਭਰਾ ਨੇ, ਫਿਰ ਪ੍ਰੋਡਿਊਸਰ ਦੀ ਲੋੜ ਪੈਣੀ ਆ ਨਾ।
ਹੂੰ
ਆਮ ਤੌਰ ਤੇ ਦੇਖੋ ਹੁਣ ਕਲਾਕਾਰਾਂ ਕੋਲੇ ਵੀ ਐਡਾ ਕੋਈ ਬਜਟ ਨਹੀਂ ਹੁੰਦਾ ਜੀ, ਠੀਕ ਹੈ ਜੀ।
ਹੂੰ ਹੂੰ
ਪ੍ਰੋਡਿਊਸਰ ਦੀ ਲੋੜ ਪੈਣੀ ਹੈ। ਪ੍ਰੋਡਿਊਸਰ ਚੰਗਾ ਮਿਲ ਗਿਆ ਸਾਡਾ ਸਾਰਿਆਂ ਦਾ, ਮਿਊਜ਼ਿਕ ਡਾਇਰੈਕਟਰ ਦਾ, ਪ੍ਰੋਡਿਊਸਰ ਦਾ, ਗੀਤਕਾਰਾਂ ਦਾ, ਵੀਡੀਓ ਡਾਇਰੈਕਟਰ ਦਾ। ਹੁਣ ਕਈ ਵਾਰੀ ਸਾਰਾ ਪ੍ਰੋਜੈਕਟ ਬਣਾ ਲੈਂਦੇ, ਵੀਡੀਓ ਡਾਇਰੈਕਟਰ ਇਹੋ ਜਿਹਾ ਟੱਕਰ ਜਾਂਦਾ, ਉਹ ਵੀਡੀਓ ਡਾਇਰੈਕਟਰ ਸਾਰੇ ਪ੍ਰੋਜੈਕਟ ਦੀ ਜਿਵੇਂ ਪੰਜਾਬੀ ਚ ਕਹੀਏ ਰਾਂਦ ਕੱਟ ਜਾਂਦਾ।
ਹੂੰ
ਬਹੁਤ ਵਾਰੀ ਹੋਇਆ। ਜਾਣੀ ਕਿ ਅਸਲ ਦੇ ਵਿੱਚ ਇਹਦੇ ਵਿੱਚ ਜਿਹੜੇ ਲੋਕ ਮੈਨੂੰ ਲੱਗਦਾ ਵੀ ਐਵੇਂ ਜੇ ਬੜੇ ਹੋਏ ਨੇਗੇ ਧੱਕੇ ਜੇ ਨਾਲ, ਉਹ ਬਹੁਤ ਨੁਕਸਾਨ ਕਰ ਜਾਂਦੇ ਨੇ ਇਸ ਫੀਲਡ 'ਚ, ਸਮਝ ਗਏ ਵੀ।
ਹੂੰ ਜਿਵੇਂ ਤੁਸੀਂ ਗੱਲ ਕਰੀ ਵੀਡੀਓ ਦੀ, ਫਿਲਮਾਂਕਣ ਦੀ ਆਪਾਂ ਗੱਲ ਕਰਦੇ ਹਾਂ, ਗੀਤ ਨੂੰ ਹਿੱਟ ਕਰਨ ਦੇ ਵਿੱਚ ਕਿੰਨਾ ਕੁ ਵੱਡਾ ਰੋਲ ਨਿਭਾਉਂਦਾ ਫਿਲਮਾਂਕਣ?
ਦੇਖੋ ਜੀ, ਪਹਿਲਾਂ ਹੁੰਦਾ ਸੀ ਕੰਨ ਰਸ, ਹੁਣ ਹੈਗਾ ਅੱਖ ਰਸ।
ਹੂੰ ਹੂੰ
ਹੁਣ ਲੋਕ ਦੇਖਣਾ ਜ਼ਿਆਦਾ ਪਸੰਦ ਕਰਦੇ ਨੇ, ਠੀਕ ਹੈ ਜੀ। ਬਹੁਤ ਘੱਟ ਚਾਂਸ ਹੁੰਦੇ ਨੇ ਵੀ ਆਪਣਾ ਇਕੱਲਾ ਆਡੀਓ ਕਲਿੱਕ ਕਰ ਜੀ, ਵੀਡੀਓ ਕਿਵੇਂ ਨਾ ਕਿਵੇਂ ਹਰ ਇੱਕ ਕਲਾਕਾਰ ਨੂੰ ਬਣਾਉਣੀ ਪੈਂਦੀ ਹੈ। ਕਈ ਸਾਲਾਂ ਤੋਂ ਚੱਲ ਰਿਹਾ ਜੀ ਇਹਦਾ ਵੈਸੇ ਸਿਸਟਮ,
ਕਹਿਣ ਦਾ ਮਤਲਬ ਅੱਜ ਦਾ ਜਿਹੜਾ ਸਰੋਤਾ ਹੈ ਉਹ ਦੇਖ ਵੀ ਰਿਹਾ ਨਾਲ ਗੀਤ।
ਦੇਖ ਵੀ ਰਿਹਾ। ਹੁਣ ਅੱਖ ਰਸ ਹੈ, ਠੀਕ ਹੈ ਜੀ, ਕੰਨ ਰਸ ਨਹੀਂ ਹੈਗਾ।
ਹੂੰ
ਹੁਣ ਲੋਕ ਨਾਲ ਦੀ ਨਾਲ ਵੀਡੀਓ ਨਾ ਵੀ ਕਿਸ ਤਰ੍ਹਾਂ ਦਾ ਵੀਡੀਓ ਬਣਿਆ ਗੀਤ ਦਾ, ਉਹ ਚੀਜ਼ ਨੂੰ ਜਾਣੀ ਕਿ ਹੁਣ ਤਾਂ ਛੋਟੇ ਛੋਟੇ ਬੱਚੇ ਨੁਕਸ ਕੱਢ ਦਿੰਦੇ ਨੇਗੇ ਗਾਣਿਆਂ 'ਚ ਵੀ ਇੱਥੋਂ ਆਹ ਹੋਣਾ ਚਾਹੀਦਾ ਸੀ, ਇੱਥੋਂ ਆਹ ਹੋਣਾ ਚਾਹੀਦਾ ਸੀ।
ਮਤਲਬ ਜਿਵੇਂ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਪੂਰਾ ਖੋਲ ਕੇ ਦੱਸੋ ਯਾਰ ਕਿਵੇਂ ਇਹ ਨਿਭਦਾ, ਪੂਰਾ ਪੈਟਰਨ ਕਿਸ ਤਰੀਕੇ ਨਾਲ ਚੱਲਦਾ?
ਦੇਖੋ ਜੀ, ਪਹਿਲੀ ਗੱਲ ਤਾਂ ਕੋਈ ਵੀ ਤੁਸੀਂ ਪ੍ਰੋਡਿਊਸਰ ਹੋ, ਮੇਰੇ ਤੇ ਪਹਿਲੀ ਪਹਿਲੀ ਗੱਲ ਤਾਂ ਮੈਨੂੰ ਬੌਂਡ ਕਰੋਗੇ, ਠੀਕ ਹੈ ਜੀ।
ਹੂੰ
5 ਸਾਲਾਂ ਲਈ ਕਰ ਲਓ, 7 ਸਾਲਾਂ ਲਈ ਕਰ ਲਓ, 10 ਸਾਲਾਂ ਲਈ ਕਰ ਲਓ, ਠੀਕ ਹੈ। ਉਹ ਕਾਗਜ਼ ਇੰਨੇ ਹੁੰਦੇ ਨੇ, ਕਈ ਤਾਂ ਪੜ੍ਹਨ ਵਾਲੇ ਹੁੰਦੇ ਨੇ, ਪੜ੍ਹਦੇ ਨੇ ਜਾਂ ਨਹੀਂ ਪੜ੍ਹਨ ਦਾ ਪੜ੍ਹਾ ਦਿੰਦੇ ਨੇ, ਠੀਕ ਹੈ।
ਹੂੰ
ਇਹ ਪਹਿਲੀ ਗੱਲ ਤਾਂ ਇੱਥੇ ਹੀ ਮੈਂ ਝੂਠ ਬੋਲਦਾ ਤੁਹਾਨੂੰ ਵੀ ਮੇਰੇ ਨਾਲ ਧੱਕਾ ਹੋਇਆ ਜੀ, ਮੈਂ ਤਾਂ ਪੜ੍ਹੀ ਨਹੀਂ, ਇਹ ਹੋ ਸਕਦਾ ਜੀ, ਠੀਕ ਹੈ ਜੀ, ਤਾਂ ਵੀ ਮੇਰੀ ਗਲਤੀ ਹੋ ਗਈ, ਠੀਕ ਹੈ ਜੀ।
ਜੇ ਪੜਿਆ ਨਹੀਂ ਤਾਂ ਵੀ ਤੁਹਾਡੀ ਗਲਤੀ ਹੈ।
ਅਗਲੀ ਗੱਲ ਜਿਹੜੀ ਉਹ ਪਰਸੈਂਟਡ ਹੁੰਦੀ ਹੈ, ਜਦੋਂ ਹੁਣ ਮੇਰੇ ਕੋਲ ਕੋਈ ਮੰਨ ਲਾ ਪੰਜੀ ਨਹੀਂ ਹੈਗੀ, ਮੇਰੇ ਤੇ ਤੁਸੀਂ 50 ਲੱਖ ਰੁਪਇਆ ਲਾ ਰਹੇ ਹੋ, ਹੈ ਨਾ। ਫਿਰ ਜਦੋਂ ਅੱਗੇ ਜਾ ਕੇ ਕੰਮਕਾਰ ਚੱਲ ਪਿਆ, ਮੈਨੂੰ ਗੱਡੀਆਂ ਗੁੱਡੀਆਂ ਸੋਹਣੇ ਕੱਪੜੇ ਪਾਉਣ ਨੂੰ ਮਿਲ ਗਏ, ਪੰਜਾਬੀ 'ਚ ਗੱਲ ਕਰੀਏ ਕਲੀਅਰ, ਫਿਰ ਜਾਣੀ ਕਿ ਬੰਦਾ ਜਿਵੇਂ ਕਹਿੰਦੇ ਨੇ ਯਾਰ, ਮੈਂ ਤਾਂ ਆਪਣਾ ਪਾਰਸ ਸਾਹਿਬ ਦੀ ਇੱਕ ਕਿਤਾਬ 'ਚ ਪੜ੍ਹਿਆ ਸੀ, ਰਾਮੂ ਵਾਲੀ ਸਾਹਿਬ ਦੇ, ਜੇ ਕਹਿੰਦਾ ਮਾੜੇ ਟਾਇਰ 'ਚ ਹਵਾ ਜ਼ਿਆਦਾ ਪਈ ਉਹਦਾ ਪਟਾਕਾ ਪੈ ਜਾਂਦਾ।
ਹੂੰ ਹੂੰ
ਕਈ ਮੇਰੇ ਵਰਗੇ ਮਾਤੜ ਬੰਦਿਆਂ ਦਾ ਜਦੋਂ ਉਹਦੇ ਕੋਲ ਹਨਾ ਕਾਫੀ ਕੁਛ ਆ ਜਾਂਦਾ, ਲੱਖਾਂ ਕਰੋੜ, ਉਹ ਫਿਰ ਦਿਮਾਗ ਖਰਾਬ ਹੋ ਜਾਂਦਾ, ਕੋਈ ਉਨੀ ਦੀ ਸਮਰੱਥਾ ਹੁੰਦੀ ਨਹੀਂ ਉਹਨੂੰ ਸਹਿਣ ਕਰਨ ਦੀ, ਸ਼ੋਹਰਤ ਨੂੰ, ਪੈਸੇ ਨੂੰ ਲਾ ਲਓ ਜੀ।
ਲੱਖਾਂ ਆਉਂਦੇ ਨੇ, ਦਿਮਾਗ ਖਰਾਬ ਹੁੰਦਾ।
ਇਸ ਕਰਕੇ ਫਿਰ ਰੌਲੇ ਰੱਪੇ ਸ਼ੁਰੂ ਹੋ ਜਾਂਦੇ ਨੇ।
ਸਫਲ
ਫਿਰ ਵਿੱਚੋਂ ਪੰਜਾਬੀ 'ਚ ਕਹਿੰਦੇ ਉਂਗਲਾਂ ਲਾਉਣ ਵਾਲੇ ਮਿਲ ਜਾਂਦੇ ਨੇ ਨਾ, ਵੀ ਇਹਨਾਂ ਦਾ ਕੰਮ ਕਿਵੇਂ ਵਿਗਾੜੀ ਹੈ ਨਾ, ਕਿ ਉਹ ਫਿਰ ਅੱਗੇ ਜਾ ਕੇ ਜਾਣੀ ਕਿ ਪ੍ਰੋਬਲਮ ਆਉਂਦੀਆਂ ਨੇ।
ਤੁਸੀਂ ਜਿਵੇਂ Geetkaar ਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਕਿਉਂਕਿ ਜਨਮਦਾਤਾ ਹੈ, ਗਾਇਕ ਦੀ ਵੀ ਇੱਕ ਕਲਾ ਹੈ, ਉਹਨੇ ਆਪਣੀ ਖੂਬੀ ਦੇ ਨਾਲ ਗਾਉਣਾ ਹੈ, ਫਿਲਮਾਂਕਣ ਵਾਲੇ ਨੇ ਫਿਲਮਾਂਕਣ ਕਰਨਾ ਹੈ ਤੇ ਮਿਊਜ਼ਿਕ ਵਾਲੇ ਨੇ ਮਿਊਜ਼ਿਕ ਬਣਾਉਣਾ, ਪ੍ਰੋਡਿਊਸਰ ਵਾਲੇ ਨੇ, ਸਾਰੀਆਂ ਧਿਰਾਂ ਦਾ ਵੱਖਰਾ ਵੱਖਰਾ ਰੋਲ ਹੈ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ,
ਮੈਂ ਪਿਛਲੇ ਦਿਨਾਂ ਦੇ ਵਿੱਚ ਜੋ ਘਸਮਾਨ ਪਿਆ, ਜਿਸ ਤਰੀਕੇ ਨਾਲ ਮੈਂ ਕਹਾਂਗਾ ਕਿ ਨੁਕਸਾਨ ਸੰਗੀਤ ਦਾ ਜ਼ਿਆਦਾ ਹੋਇਆ, ਕਿਵੇਂ ਦੇਖਦੇ ਹੋ ਇਸ ਚੀਜ਼?
ਬਿਲਕੁਲ ਜੀ। ਦੇਖੋ ਸੰਗੀਤ ਦੀ ਹੋਇਆ, ਕੋਈ ਕੁਛ ਬੋਲ ਰਿਹਾ ਬਾਈ, ਕੋਈ ਕੁਛ ਬੋਲ ਰਿਹਾ ਨਾ। ਕੰਜਰ ਕਿੱਤਾ ਦਾ ਤੁਹਾਨੂੰ ਪਤਾ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਸੀ ਲੋਕ ਵੀ ਇਹ ਕੰਜਰ ਕਿੱਤਾ ਜੀ, ਆਹ ਕੰਮ 'ਚ ਨਾ ਪਾਓ ਜੀ, ਆਹ ਕਿਤਾਬਾਂ ਪੜ੍ਹ ਕੇ ਤੁਹਾਨੂੰ ਕੀ ਮਿਲੂਗਾ ਜੀ, ਹੈ ਨਾ। ਯਾਨੀ ਕਿ ਕਿਤਾਬਾਂ ਪੜ੍ਹ ਕੇ, ਜੇ ਹੁਣ ਆਪਾਂ ਸਾਹਿਤ ਦੀ ਗੱਲ ਵੀ ਵਿੱਚ ਐਡ ਕਰੀਏ, ਕਿਤਾਬਾਂ ਪੜ੍ਹ ਕੇ ਜਿੰਨਾ ਕਿਸੇ ਵੀ ਬੰਦੇ ਨੂੰ ਗਿਆਨ ਮਿਲਦਾ, ਕਿਤਾਬ ਹੀ ਹੈ, ਸੁਰ ਤੇ ਸ਼ਬਦ ਨੇ। ਦੁਨੀਆ 'ਤੇ 98 ਚੀਜ਼ਾਂ ਨੇ ਜੀ ਜਿਹੜੀਆਂ ਆਪਣੇ ਮਨ ਨੂੰ ਭਟਕਾਉਂਦੀਆਂ ਨੇ। ਦੋ ਚੀਜ਼ਾਂ ਨੇ ਜਿਹੜੀਆਂ ਮਨ ਨੂੰ ਟਿਕਾਉਂਦੀਆਂ ਨੇ, ਇੱਕ ਸੁਰ, ਇੱਕ ਸ਼ਬਦ।
ਕੀ ਬਾਤ,
ਜੇ ਤੁਸੀਂ ਡੇਲੀ, ਮੈਂ ਕਹਿਣਾ ਯਾਰ, ਕਈ ਬੰਦੇ ਨੀਂਦ ਦੀ ਗੋਲੀ ਲੈ ਕੇ ਸੌਂਦੇ ਨੇ, ਠੀਕ ਹੈ, ਜਾਂ ਸ਼ਰਾਬ ਕੋਈ ਨਸ਼ਾ ਪੱਤਾ ਕਰਕੇ ਸੌਂਦੇ ਨੇ, ਕਹਿੰਦੇ ਨੇ ਅਸੀਂ ਨਜ਼ਾਰਾ ਲੈ ਰਹੇ ਹਾਂ, ਹੈ ਨਾ। ਤੇ ਜੇ ਤੁਸੀਂ ਮੈਨੂੰ ਲੱਗਦਾ 3-4 ਦਿਨਾਂ 'ਚ ਵੀ ਇੱਕ ਕਿਤਾਬ ਪੜ੍ਹਦੇ ਹੋ, ਹਫ਼ਤੇ 'ਚ ਵੀ ਇੱਕ ਪੜ੍ਹਦੇ ਹੋ ਕੋਈ ਵਧੀਆ ਕਿਤਾਬ, ਤੁਹਾਨੂੰ ਲੋੜ ਹੀ ਨਹੀਂ, ਸੋਹਣੀ ਨੀਂਦ ਆਊਗੀ, ਹੈਂ ਜੀ, ਸੋਹਣਾ ਤੁਹਾਡਾ ਸਮਾਜ ਦੇ ਵਿੱਚ ਵਿਚਰਨ ਦਾ ਢੰਗ ਹੋ ਜਾਊਗਾ ਜੀ। ਲੋੜ ਹੀ ਨਹੀਂ ਇਹ ਚੱਕਰਾਂ 'ਚ ਪੈਣ ਦੀ।
ਵੱਡਾ ਗਿਣਦੇ ਹੋ ਤੁਸੀਂ ਯਾਨੀ ਕਿ ਸ਼ਬਦ ਨੂੰ।
ਸ਼ਬਦ ਤੇ ਸੁਰ ਦੋ ਚੀਜ਼ਾਂ ਬਹੁਤ ਵੱਡੀਆਂ ਨੇ ਜੀ ਦੁਨੀਆ 'ਤੇ, ਜਿਨ੍ਹਾਂ ਨੂੰ ਸਮਝ ਆ ਗਈ। ਠੀਕ ਹੈ ਜੀ।
ਸੰਗੀਤਕ ਇੰਡਸਟਰੀ ਦੀ ਗੱਲ ਕਰੀਏ, ਹਮੇਸ਼ਾ ਤੋਂ ਜਿਵੇਂ ਤੁਸੀਂ ਗੱਲ ਕਰੀਏ ਕੰਜਰ ਕਿੱਤੇ ਦੇ ਨਾਂ ਨਾਲ ਵੀ ਸੰਬੋਧਨ ਕੀਤਾ ਗਿਆ ਗਾਇਕਾਂ ਨੂੰ, ਕਲਾਕਾਰਾਂ ਨੂੰ।
ਹਾਂਜੀ ਹਾਂ।
ਕੁੜੀਆਂ ਦਾ ਜਿਹੜਾ ਇਹ ਖੇਤਰ ਹੈ, ਇਸ ਪਾਸੇ ਕਿੰਨਾ ਕੁ ਤਿਲਕਮ ਹੈ, ਕਿੰਨਾ ਕੁ ਵਧੀਕੀਆਂ ਹੋ ਜਾਂਦੀਆਂ ਨੇ ਕੁੜੀਆਂ ਦੇ ਨਾਲ?
ਕੋਈ ਹਰਜੀਤ ਯਾਰ, ਮੈਂ ਹੁਣ ਤੱਕ ਦੇਖਿਆ, ਦੇਖੋ ਮਿਸ ਪੂਜਾ ਜੀ ਨਾਲ ਵੀ ਆਪਣੇ ਕਿੰਨੇ ਗਾਣੇ ਰਿਕਾਰਡ ਕਰੇ ਨੇ, ਗੁਰਲੇਜ ਅਖਤਰ ਜੀ ਨਾਲ, ਹੋਰ ਕਾਫੀ ਕਲਾਕਾਰਾਂ ਨਾਲ, ਮੈਨੂੰ ਤਾਂ ਕੋਈ ਲੱਗਿਆ ਨਹੀਂ ਯਾਰ। ਬਹੁਤ ਪੜ੍ਹੇ ਲਿਖੀਆਂ ਕੁੜੀਆਂ ਨੇ, ਅਨੁਸ਼ਾਸਨ 'ਚ ਰਹਿੰਦੀਆਂ ਨੇ, ਹੈ ਨਾ। ਅਨੁਸ਼ਾਸਨ ਦੇ ਵਿੱਚ ਸਟੂਡੀਓ 'ਚ ਉਹਨਾਂ ਨੂੰ ਡੀਲ ਕੀਤਾ ਜਾਂਦਾ ਹੈ ਨਾ, ਆਪਣਾ ਡਬਿੰਗ 'ਤੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਨਾਲ ਤਕਰੀਬਨ ਸਾਰੀਆਂ ਦੇ। ਠੀਕ ਹੈ ਜੀ। ਜੇ ਕਿਸੇ ਨੇ ਜਾਣੀ ਕਿ ਊਂ ਜਿਵੇਂ ਕਹਿੰਦੇ ਨੇ ਰਾਈ ਤੋਂ ਪਹਾੜ ਬਣਾਉਣਾ, ਉਹ ਵੱਖਰੀ ਗੱਲ ਹੈ।
ਸਿੱਧੇ ਤੌਰ ਤੇ Sunanda Sharma ਦੇ ਕੇਸ ਤੇ ਆਈਏ ਆਪਾਂ, ਕਿਹਾ ਗਿਆ ਕਿ ਮੇਰੇ ਨਾਲ ਬਹੁਤ ਸਮੇਂ ਤੋਂ ਧੱਕਾ ਹੋ ਰਿਹਾ ਸੀ। ਜੇ ਹੋ ਰਿਹਾ ਸੀ ਤਾਂ ਉਸੇ ਦਿਨ ਤੋਂ ਨਹੀਂ ਬੋਲਣਾ ਚਾਹੀਦਾ ਸੀ।
ਬਿਲਕੁਲ ਬੋਲਣਾ ਚਾਹੀਦਾ ਸੀ ਵੀਰੇ, 2 ਸਾਲਾਂ ਬਾਅਦ, 3 ਸਾਲਾਂ ਬਾਅਦ, ਹੈ ਨਾ, ਕਦੇ ਤਾਂ ਬੋਲਣਾ ਚਾਹੀਦਾ ਸੀ। ਜਾਂ ਜਿਵੇਂ ਹੁਣ ਇੰਡਸਟਰੀ 'ਤੇ ਹੋਰ ਵਧੀਆ ਨਾ ਵੱਡੇ ਲੋਕ ਨੇ, ਨਾਮੀ ਨੇ, ਉਹਨਾਂ ਕੋਲੇ ਗੱਲ ਕਰ ਲੈਂਦੀ। ਆਹ ਜਾਣੀ ਕਿ ਸਮਾਜ ਦੇ ਵਿੱਚ ਤਾਂ ਇਹ ਗੱਲ ਲਿਆਉਣ ਦੀ ਨਾ ਲੋੜ ਹੀ ਨਹੀਂ ਸੀ। ਹੁਣ ਇਹ ਗੱਲ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਲਾਈਫ ਖਰਾਬ ਹੋ, ਜਿਨ੍ਹਾਂ ਦੇ ਸੁਪਨੇ ਸੀ ਵੀ ਅਸੀਂ ਕਲਾਕਾਰ ਬਣਾਂਗੇ ਨਾ, ਉਹਨਾਂ ਦੇ ਮਾਪਿਆਂ ਦੇ ਦਿਲ ਟੁੱਟ ਗਏ ਹੋਣਗੇ। ਉਹ ਥੋੜ੍ਹੀ ਯਾਰ ਹੁਣ ਇੱਧਰਲੇ ਖੇਤਰ 'ਚ ਬਈ ਲੈ ਕੇ ਆਉਣਗੇ ਬੱਚਿਆਂ ਨੂੰ, ਤੇ ਕੁੜੀ ਹੈ ਚਾਹੇ ਮੁੰਡਾ ਹੈ, ਅਗਲਾ ਕਹਿੰਦਾ ਯਾਰ ਤੂੰ ਪੜ੍ਹ ਲਿਖ ਕੇ ਕੋਈ ਕਿਤੇ ਹੋਰ ਰੋਟੀ ਦਾ ਜੁਗਾੜ ਕਰ, ਹੈਂ ਜੀ।
ਬਾਈ ਜੀ, ਸੰਗੀਤ ਰੂਹ ਦੀ ਖੁਰਾਕ ਹੈ। ਤੁਸੀਂ ਸੁਰ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਕਿ ਤੁਹਾਨੂੰ ਸਥਿਰ ਕਰਨ ਦੀ ਇੱਕ ਅਵਸਥਾ ਹੈ।
ਹਾਂਜੀ, ਬਿਲਕੁਲ ਬਾਈ।
ਅਜੋਕਾ ਸੰਗੀਤ ਦਾ ਪੱਧਰ ਕਿਵੇਂ ਦੇਖਦੇ ਹੋ? ਸੰਤੁਸ਼ਟ ਹੋ ਜੋ ਕੁਝ ਹੋ ਰਿਹਾ ਹੈ? ਕੀ ਨਹੀਂ ਹੋਣਾ ਚਾਹੀਦਾ ਤੇ ਕੀ ਹੋਣਾ ਚਾਹੀਦਾ?
ਅਸਲ ਦੇ ਵਿੱਚ ਜਿਹੜਾ ਹਰਜੀਤ ਹੁਣ ਸੰਗੀਤ ਚੱਲਦਾ ਪਿਆ ਨਾ, ਇਹ ਤਾਂ ਬੀਟਾਂ ਚੱਲ ਰਹੇ ਨੇ ਬਾਬਾ, ਬਾਹਰ ਦੀਆਂ ਬੀਟਾਂ ਬੂਟਾਂ ਦੇ ਵਿੱਚ ਨਵੇਂ ਜਿਹੜੇ ਸਾਡੇ ਭਰਾ ਨੇ, ਚਲੋ ਉਹਨਾਂ ਦਾ ਵੀ ਸਤਿਕਾਰ ਹੈ ਸਾਰਿਆਂ ਦਾ, ਉਹ ਜਾਣੀ ਕਿ ਉਹ ਬੀਟਾਂ ਦੇ ਗਾਣੇ ਲਿਖੀ ਜਾਂਦੇ ਨੇ, ਜਾਣੀ ਕਿ ਆਪਣੀ ਮੈਂ ਗੱਲ ਕਰੀ ਜਾਵਾਂ, ਮੈਂ ਆਇਆ ਮੈਂ ਆਇਆ ਮੈਂ ਆਇਆ ਨਾ, ਉਹ ਗੱਲਾਂ ਜਾਣੀ ਕਿ ਲੋਕ ਚੱਲ ਰਹੇ, ਜਿਹੜੇ ਬੱਚੇ ਨੇ ਉਹ ਉਸ ਤਰ੍ਹਾਂ ਦਾ ਉਹਨਾਂ ਦਾ ਮਾਈਂਡ ਹੋਇਆ ਪਿਆ।
ਹੂੰ
ਜਾਣੀ ਕਿ ਮੈਨੂੰ ਤਾਂ ਐਂ ਜਿਹਾ ਲੱਗਦਾ ਵੀ ਥੋੜ੍ਹਾ ਜਿਹਾ ਜਿਵੇਂ ਜਿਵੇਂ ਭਟਕਾਊ ਹੁੰਦਾ ਜਿਹੜਾ ਅੱਜ ਦਾ ਸੰਗੀਤ ਆ। ਪਹਿਲਾ ਸੰਗੀਤ ਹੁੰਦਾ ਸੀ ਟਿਕਾਊ, ਕਿ ਉਹ ਟਿਕਾਊ ਮਾਹੌਲ ਵਿੱਚ ਬਣਿਆ ਹੁੰਦਾ ਸੀ।
ਹੂੰ
ਹੁਣ ਇਹ ਜਿਹੜਾ ਸੰਗੀਤ ਹੈ ਇਹ ਭਟਕਾਊ, ਇੱਕ ਹਫ਼ਤੇ ਦੇ ਵਿੱਚ ਦੇਖੋ, ਇੱਕ ਹਫ਼ਤਾ ਮਸਾਂ ਇੱਕ ਗੀਤ ਦੀ ਉਮਰ ਹੈ, ਠੀਕ ਹੈ, ਹਫ਼ਤਾ ਵੀ ਆਪਾਂ ਨੇ ਬਹੁਤ ਜ਼ਿਆਦਾ ਕਹਿਤੀ। ਹੋਰ ਸੁਣੋ ਜੀ, ਹੁਣ ਆਪਾਂ ਡੀਜਿਆਂ 'ਤੇ ਦੇਖਦੇ ਹਾਂ, ਇੱਕ ਗੀਤ ਨੂੰ ਲੱਖਾਂ ਰੁਪਈਆ ਲੱਗਦਾ ਤਿਆਰ ਕਰਨ ਵਾਸਤੇ। ਹੁਣ ਡੀਜਿਆਂ 'ਤੇ ਦੇਖਦੇ ਹਾਂ ਸਿਰਫ ਪਹਿਲਾਂ ਪਹਿਲਾਂ 27 ਚੱਲਦੀ ਹੈ, ਉਹ ਤਿੰਨ ਅੰਤਰਿਆਂ ਨੂੰ ਕੋਈ ਪੁੱਛਦੀ ਨਹੀਂ ਮੰਗਦਿਆਂ ਨੂੰ, ਉਹਨਾਂ 'ਤੇ ਕਿੰਨੀ ਮਿਹਨਤ ਹੁੰਦੀ ਹੈ, ਲਿਖਣ ਵਾਲੇ ਦਾ ਕਿੰਨਾ ਵਿਚਾਰੇ ਦਾ ਦਿਮਾਗ ਲੱਗਿਆ ਹੁੰਦਾ, ਕਿੰਨਾ ਪੈਸਾ ਲੱਗਿਆ ਹੁੰਦਾ, ਉੱਥੇ ਤੱਕ ਕੋਈ ਜਾਂਦੀ ਨਹੀਂ।
ਸਥਾਈ ਤੇ ਅੰਤਰ ਕੀ ਕਾਰਨ ਸਮਝਦੇ ਹੋ?
ਬਸ ਸਬਰ ਨਹੀਂ ਰਿਹਾ ਜੀ ਉਹਨਾਂ,
ਕਾਹਲੀ ਦੇ ਵਿੱਚ ਹੈ ਮਨੁੱਖ,
ਕਾਹਲੀ 'ਚ ਹੋ ਗਿਆ ਸਿਸਟਮ ਸਾਰਾ, ਬਸ ਵੀ ਜਿਵੇਂ ਕੋਈ ਵੀ ਬੰਦਾ ਜਿੱਥੇ ਹੈਗਾ ਉੱਥੇ ਨਹੀਂ ਹੈਗਾ, ਉਹਨਾਂ ਨੂੰ ਉੱਥੇ ਚੱਲ ਜਾ, ਉੱਥੇ ਵੱਲ ਨੂੰ ਉੱਥੇ ਚੱਲ ਜਾ, ਐ ਹੋਇਆ ਪਿਆ ਹੈਗਾ। ਟੇਕ ਨਹੀਂ ਹੈਗੀ, ਜਾਣੀ ਕਿ ਜਿੰਨਾ ਚਿਰ ਟੇਕ ਨਹੀਂ ਹੁੰਦੀ ਉਨਾ ਚਿਰ ਸਕੂਨ ਨਹੀਂ ਆਉਂਦਾ।
ਦੌੜ ਦੇ ਵਿੱਚ ਮਨੁੱਖ ਦੌੜ ਦੇ ਵਿੱਚ ਹੈ, ਤੇਜ਼ ਤਰਾਰ ਜ਼ਮਾਨਾ ਹੈ, ਅੱਗੇ ਤੋਂ ਅੱਗੇ ਜਾਣ ਦੀ ਕਾਹਲੀ ਹੈ।
ਹਾਂ, ਅੱਗੇ ਤੋਂ ਅੱਗੇ ਦੌੜ ਹੈ ਜੇ ਹੁਣ ਮੋਬਾਇਲ ਨੇ ਹਰ ਇੱਕ ਦੇ ਬੰਦੇ ਦੇ ਵਿੱਚ ਹੈ ਨਾ ਜੇਬ 'ਚ, ਉਹ ਜਿੱਧਰ ਨੂੰ ਤੁਹਾਡੇ ਵਾਲੀ ਗੱਲ ਸਾਰਾ ਦਿਨ ਰੀਲਾਂ ਹੀ ਰੀਲਾਂ ਰੀਲਾਂ, ਕਈ ਕੁਛ ਦੇਖ ਰਿਹਾ। ਹੁਣ ਤਾਂ ਆਪਾਂ ਦੇਖ ਹੀ ਰਹੇ ਹਾਂ ਸਮਾਜ ਦੇ ਵਿੱਚ ਕੀ ਕੁਛ ਹੋ ਰਿਹਾ, ਜਾਣੀ ਕਿ ਹੈ ਨਾ।
ਇਸ ਦੌਰ ਦੇ ਵਿੱਚ ਵੀ ਨਾ ਥੋੜ੍ਹੇ ਥੋੜ੍ਹੇ ਸੰਕੇਤ ਮਿਲਦੇ ਨੇ, ਜਿੱਥੇ ਕਵੀਸ਼ਰੀਆਂ ਨੂੰ, ਲੋਕ ਪਹਿਰਾਵਾ ਜਿਹੜਾ ਸਾਡੇ ਗਾਇਕਾਂ ਦਾ ਪਹਿਲਾਂ ਤੋਂ ਰਿਹਾ, ਉਹਨਾਂ ਨੂੰ ਬਹੁਤ ਸਤਿਕਾਰ ਮਿਲ ਰਿਹਾ।
ਹੂੰ ਬਿਲਕੁਲ ਜੀ।
ਢਾਡੀਆਂ ਨੂੰ, ਜਿਹੜੇ ਜਿਹੜੇ ਸਿੱਧੇ ਤੌਰ ਤੇ ਲੋਕ ਸਾਜ਼ਾਂ ਦੇ ਉੱਪਰ ਗਾਉਂਦੇ ਨੇ, ਜਿਵੇਂ ਮੰਡੇਰ ਕਲਾਂ, ਮੰਡੇਰ ਤੋਂ ਇੱਕ ਮੁੰਡਾ ਹੈਗਾ ਹਨਾ, ਉਹਨਾਂ ਦੀ ਵੀਡੀਓਜ਼ ਬੜੀਆਂ ਸੋਸ਼ਲ ਮਾਧਿਅਮ ਰਾਹੀਂ ਆਉਂਦੀਆਂ ਨੇ ਸਾਡੇ ਸਾਹਮਣੇ, ਜਾਂ ਪਾਲ ਸਮਾਜ, ਇਹਨਾਂ ਨੇ ਬੜਾ ਵੱਡਾ ਯਾਨੀ ਕਿ ਸਾਡਾ ਲੋਕ ਨਾਚ ਨੂੰ ਇੱਕ ਅਲੱਗ ਦਿੱਖ ਦੇ ਕੇ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਲੈ ਕੇ ਗਏ।
ਹੂੰ ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਵੀ ਪਿਆਰ, ਇੱਕ ਆਸ ਦੀ ਕਿਰਨ ਮੰਨ ਲਈਏ, ਕਿਵੇਂ ਦੇਖਦੇ ਹੋ?
ਬਿਲਕੁਲ ਬਾਈ, ਅਸਲ ਦੇ ਵਿੱਚ ਜਿਵੇਂ ਹੁਣ ਪਿੰਡਾਂ ਦੇ ਵਿੱਚ ਜਦ ਸਮਾਗਮ ਹੋਣੇ ਚਾਹੀਦੇ ਨੇ ਨਾ, ਜਿਹੜੇ ਇਸ ਤਰ੍ਹਾਂ ਦੇ ਕਲਾਕਾਰ ਨੇ ਉਹਨਾਂ ਨੂੰ ਵਧੀਆ ਮਾਨ ਸਨਮਾਨ ਹੋਣਾ ਚਾਹੀਦਾ, ਠੀਕ ਹੈ ਜੀ। ਜਾਂ ਕੋਈ ਪਿੰਡ ਦੇ ਵਿੱਚ ਕੋਈ ਕਲਾਕਾਰ ਹੈ, ਹੁਣ ਮੇਰੇ ਪਿੰਡ ਹੀ ਲਾ ਲਿਆ ਜਾਂ ਕਿਸੇ ਵੀ ਪਿੰਡ 'ਚ ਵੀ ਲਾ ਲਿਆ, ਪ੍ਰੋਗਰਾਮ ਹੁੰਦੇ ਨੇ ਕਿਤੇ ਵੀ, ਉਹ ਪਿੰਡ ਦੇ ਨੂੰ ਤਾਂ ਚੜ੍ਹਨ ਨਹੀਂ ਦਿੰਦੇ ਸਟੇਜ 'ਤੇ, ਕਹਿੰਦੇ ਨੇ ਤੈਨੂੰ ਤਾਂ ਬਾਅਦ 'ਚ ਸੁਣ ਲਾਂਗੇ, ਜਾਣੀ ਕਿ ਹੋਰ ਸਿਸਟਮ ਜਿਹਾ ਹੋਇਆ ਪਿਆ ਹੈਗਾ, ਲੱਤਾਂ ਖਿੱਚੂ ਸੌਦਾ ਜ਼ਿਆਦਾ ਹੋ ਰਿਹਾ ਸੀ। ਤੇ ਕਿਸੇ ਨੂੰ ਅੱਗੇ ਲਿਆ ਕੇ ਜੋ ਕੋਈ ਬੱਚਾ ਤਰੱਕੀ ਕਰ ਰਿਹਾ, ਚਾਹੇ ਖਿਡਾਰੀ ਹੈ, ਚਾਹੇ ਲਿਖਾਰੀ ਹੈ, ਚਾਹੇ ਗਵੱਈਆ ਹੈ, ਜਾਣੀ ਕਿ ਉਹਨੂੰ ਅੱਗੇ ਲਿਜਾਣ ਵਾਲੇ ਘੱਟ ਨੇ, ਪਿੱਛੇ ਖਿੱਚਣ ਵਾਲੇ ਵੱਧ ਨੇ।
ਧਰਮੀ ਦੇ ਜਦੋਂ ਮੈਂ ਗੀਤ ਦੇਖਦਾ, ਉਹਨਾਂ ਦੇ ਵਿੱਚ ਪਿੰਡ ਦੀ ਹਕੀਕਤ, ਪਿੰਡ ਦੀਆਂ ਉਹ ਦੁਸ਼ਵਾਰੀਆਂ ਜਿਹੜੀਆਂ ਵੱਡੇ ਪੱਧਰ ਤੇ ਜਾਣੀਆਂ ਚਾਹੀਦੀਆਂ ਨੇ, ਉਹ ਦਿੱਕਤਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਪੇਸ਼ ਹੋਣੀਆਂ ਚਾਹੀਦੀਆਂ ਨੇ, ਉਹ ਹੁੰਦੀਆਂ ਨੇ ਅਕਸਰ। ਤੇ ਇਹ ਗੀਤ ਜਿਹੜੇ ਨੇ, ਜਿਹੜੇ ਸੱਚਾਈ ਨਾਲ ਵਾਹ ਵਾਸਤਾ ਰੱਖਦੇ ਨੇ, ਇਹ ਕਮਰਸ਼ੀਅਲ ਦੁਨੀਆ ਦੇ ਗੀਤ ਨਹੀਂ, ਵਪਾਰੂ ਗੀਤ ਨਹੀਂ ਬਣੇ।
ਬਿਲਕੁਲ।
ਕਿਉਂ ਨਹੀਂ ਬਣ ਸਕੇ ਵਪਾਰੂ ਗੀਤ, ਤੇ ਗੀਤ ਕਿਸ ਤਰੀਕੇ ਦਾ ਹੋਣਾ ਚਾਹੀਦਾ?
ਗੀਤ ਦਾ ਦੇਖੋ ਹਰਜੀਤ, ਜਿਵੇਂ ਹੁਣ ਆਪਾਂ ਤੁਸੀਂ ਆਪੇ ਗੱਲ ਕਰੀ ਆ ਨਾ ਵੀ ਆਪਣੇ ਜਿਵੇਂ ਕਹਿੰਦੇ ਨੇ ਦੁੱਖ ਸੁੱਖ ਲਾ ਲਿਆ, ਜਿਵੇਂ ਆਪਾਂ ਖੇਤੀਬਾੜੀ ਤੇ ਲਿਖਿਆ ਗਾਣਾ ਨਾ, ਜੱਟ ਦਾ ਕੁੜਤਾ ਟਾਕੀਆਂ ਵਾਲਾ ਨਵਾਂ ਸਵਾਇਆ ਨਹੀਂ ਹੈ ਨਾ।
ਬੜਾ ਸਤਿਕਾਰ ਮਿਲਿਆ ਉਸ ਗੀਤ ਨੂੰ।
ਸੰਨ 90 ਚ ਪੰਜਾਬ ਸਾਡਾ ਹੋਰ ਹੁੰਦਾ ਸੀ ਬਾਬਾ ਬੇਲੀ ਜੀ, ਗੱਡੀ ਵਿੱਚ ਬਹਿ ਕੇ ਕਦੇ ਸਾਈਕਲ ਵਾਲੇ ਨੂੰ ਬਾਈ ਗਾਲ ਨਹੀਂ ਕੱਢੀ, ਆਮ ਗੱਲਾਂ ਜਾਣੀ ਕਿ ਰਵਿੰਦਰ ਗਰੇਵਾਲ ਜੀ ਦਾ ਵਧੀਆ ਪਿਆਰ ਸਤਿਕਾਰ ਮਿਲਿਆ ਹਰਜੀਤ ਬਾਈ, ਠੀਕ ਹੈ।
ਗਰੇਵਾਲ।
ਫਿਰ ਉਹ ਅੱਜ ਦੇ ਗੀਤ ਚਲੋ ਆਪਾਂ ਵਾਰ-ਵਾਰ ਉੱਥੇ ਹੀ ਆ ਜਾਂਦੇ ਫਿਰ ਹੈ ਨਾ ਵੀ ਜਾਣੀ ਕਿ ਉਹ ਥੋੜ੍ਹਾ ਜਿਹਾ ਵਿਸ਼ਾ ਹੋਰ ਹੈ, ਇੰਗਲਿਸ਼ ਦੇ ਸ਼ਬਦ। ਹੁਣ ਕਈ ਤਾਂ ਗੀਤ ਆਪਾਂ ਨੂੰ ਇੰਨੇ ਸਾਲ ਹੋ ਗਏ ਖੁਦ ਨਹੀਂ ਪਤਾ ਲੱਗਦਾ ਵੀ ਕਲਾਕਾਰ ਕਹਿੰਦਾ ਕੀ ਹੈ, ਕਹਿਣਾ ਕੀ ਚਾਹੁੰਦਾ ਜੀ, ਹੈ ਨਾ।
ਜਿਹੜੇ ਤੁਸੀਂ ਗੀਤ ਲਿਖਤੇ ਜਾਂ ਤੁਹਾਡੇ ਵਰਗੇ ਹੋਰ ਵੀਰਾਂ ਨੇ, ਜਿਹੜੇ ਸਤਿਕਾਰਤ Geetkaar ਨੇ, ਜਿਨ੍ਹਾਂ ਦੇ ਸੀਨਿਆਂ ਦੇ ਵਿੱਚ ਰਮੀ ਹੋਈ ਹੈ ਜ਼ਮੀਨ ਮਿੱਟੀ, ਜਿਹੜੇ ਉੱਥੋਂ ਸ਼ਬਦ ਘੜ ਕੇ ਲਿਖਦੇ ਨੇ, ਸਚਾਈਆਂ ਲਿਖਦੇ ਨੇ, ਉਹ ਗੀਤ ਵਪਾਰਕ ਕਿਉਂ ਨਹੀਂ ਬਣ ਸਕੇ, ਕਮਰਸ਼ੀਅਲ ਦੌਰ ਦੇ ਵਿੱਚ ਕਿਉਂ ਨਹੀਂ ਜਾ ਸਕੇ? ਕਿੱਥੇ ਘਾਟ ਮੰਨਦੇ ਹੋ? ਸੁਣਨ ਵਾਲਿਆਂ 'ਚ ਘਾਟ ਹੈ?
ਇਹ ਸੁਣਨ ਵਾਲਿਆਂ 'ਚ ਵੀ ਕਹਿ ਸਕਦੇ ਹਾਂ। ਬਾਕੀ ਬਾਈ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੈ ਨਾ, ਇਹ ਪ੍ਰੋਜੈਕਟ ਨੂੰ ਚਲਾਉਣ ਵਾਸਤੇ ਹੋਰ ਬਹੁਤ ਅੰਦਰਲੀਆਂ ਗੱਲਾਂ ਨੇ ਜੀ, ਹੈ ਨਾ, ਠੀਕ ਹੈ ਜੀ। ਉੱਥੇ ਵੀ ਜਾਣੀ ਕਿ ਉੱਥੇ ਤੱਕ ਇਹ ਗੀਤ ਪਹੁੰਚ ਨਹੀਂ ਕਰਦੇ ਹੈਗੇ, ਇਹ ਕਹਿ ਸਕਦੇ ਆਪਾਂ ਕਿਤੇ ਨਾ ਕਿਤੇ ਕਮੀ। ਜਿਹੜੇ ਦੂਜੇ ਗਾਣੇ ਕਮਰਸ਼ੀਅਲ ਗਾਣੇ ਜਿਵੇਂ ਸਾਹਮਣੇ ਵਾਰ-ਵਾਰ ਉਹਨਾਂ 'ਤੇ ਪੈਸਾ ਬਹੁਤ ਲਾਇਆ ਜਾਂਦਾ ਸਾਹਮਣੇ ਲਿਆਉਣ ਵਾਸਤੇ, ਫਿਰ ਤੁਹਾਨੂੰ ਪਤਾ ਅੱਜ ਦਾ ਜ਼ਮਾਨਾ ਜਿਹੜਾ ਦਿਖਦਾ ਉਹੀ ਵਿਕਦਾ ਜੀ।
ਬਈ ਲਿਖਣ ਵਾਲਿਆਂ ਦੀ ਗੱਲ ਕਰੀਏ, ਚਾਹੇ ਉਹ ਕਵੀ ਹੈ, ਚਾਹੇ ਉਹ Geetkaar ਹੈ, ਚਾਹੇ ਕਿਸੇ ਵੀ ਹੋਰ ਭਾਸ਼ਾ ਹੋਰ ਵਿਧਾ ਦੇ ਨਾਲ ਸੰਬੰਧ ਰੱਖਦਾ, ਜੇ ਉਹਦੇ ਕੋਲੇ ਕੋਈ ਆਪਣਾ ਨੌਕਰੀ ਜਾਂ ਆਪਣਾ ਕੋਈ ਕੰਮਕਾਰ ਨਹੀਂ ਹੈ ਤਾਂ ਉਹਦਾ ਪੱਧਰ ਬੜਾ ਨੀਵਾਂ ਹੈ ਅੱਜ ਦੇ ਸਮੇਂ ਤੇ, ਆਰਥਿਕ ਤੌਰ ਤੇ ਜੇ ਮੈਂ ਗੱਲ ਕਹਾਂ। ਉਹ ਕਿਉਂ ਹੈ? ਕਿਉਂਕਿ ਉਹ ਵਪਾਰੀ ਨਹੀਂ ਬਣ ਸਕਿਆ, ਇਹ ਕਾਰਨ ਹੈ। ਜਾਂ ਜਿਹੜੇ ਗੀਤਕਾਰਾਂ ਨੂੰ ਅੱਜ ਇੱਕ ਤਰਸ ਦੀ ਹਾਲਤ ਦੇ ਨਾਲ ਦੇਖਿਆ ਜਾ ਰਿਹਾ, ਉਹਦਾ ਕਾਰਨ ਕੀ ਆ?
ਉਹ ਹਰਜੀਤ ਇੱਕ ਵਾਰੀ ਰਾਜ ਕਾਕੜਾ ਜੀ ਨੇ ਕਿਹਾ ਸੀ ਵੀ ਨਾ ਲਿਖਾਰੀ ਦੇ ਨਾਲ ਵਪਾਰੀ ਹੋਣਾ ਵੀ ਜ਼ਰੂਰੀ ਹੈ ਨਾ। ਹਰ ਇੱਕ ਬੰਦਾ ਵਪਾਰੀ ਨਹੀਂ ਬਣ ਸਕਦਾ, Geetkaar ਕੋਈ ਵੀ ਹੈ ਨਾ। ਉਹ ਤਾਂ ਜਦੋਂ ਕਲਾਕਾਰ ਨੂੰ ਸੁਣਾਉਂਦਾ ਕਿਸੇ ਨੂੰ 5000 10 ਜੋ ਵੀ ਕੁਛ ਵੀ ਹੈ ਨਾ, ਉਹ ਲੈ ਕੇ ਬਸ ਆਪਣਾ ਜਾਣੀ ਕਿ ਮੈਨੂੰ ਲੱਗਦਾ ਵੀ ਕੋਈ ਵੀ ਬੰਦਾ ਇਸ ਖੇਤਰ 'ਚ ਆਉਣਾ ਨਾ, ਪਹਿਲਾਂ ਰੁਜ਼ਗਾਰ ਜ਼ਰੂਰੀ ਹੈਗਾ, ਤੇ ਉਹ ਮੁਲਾਜ਼ਮ ਹੋਵੇ ਜਾਂ ਉਹਦਾ ਸਾਈਡ 'ਤੇ ਕੋਈ ਬਿਜ਼ਨਸ ਹੋਵੇ ਹੈ ਨਾ, ਅਤੇ ਉਹ ਬਹੁਤ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਕਹੋਗੇ ਵੀ ਮੈਂ ਸਾਰਾ ਕੁਛ ਇਹਦੇ ਵਿੱਚੋਂ ਨਾ ਕਰ ਲੂੰ ਦੇਖ ਕੇ, ਹੁਣ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਦੇਖੋ ਕਿੰਨੀਆਂ ਕਿਤਾਬਾਂ ਛਪੀਆਂ, ਉਹ ਕਹਿੰਦੀ ਮੈਨੂੰ ਐਂਡ 'ਤੇ ਜਾ ਕੇ ਉਹਦੇ ਮੁੱਲ ਪਿਆ, ਐਂਡ 'ਤੇ ਜਾ ਕੇ, ਹੈ ਨਾ ਜੀ।
ਦੇਖੋ ਕਿੱਡੀ ਵੱਡੀ ਗੱਲ ਹੈ ਜੀ। ਹੁਣ ਨੰਦ ਲਾਲ ਨੂਰਪੁਰ ਜੀ ਦੀ ਗੱਲ ਕਰਦੇ ਨੇ, ਕਹਿੰਦੇ ਵੀ ਆਪਣਾ ਵੀ ਵਿਚਾਰਾ ਖੂਹ 'ਚ ਡੁੱਬ ਕੇ ਹੈ ਨਾ ਉਹਦੀ ਮੌਤ ਹੋਈ ਬਾਈ ਹੈ ਨਾ ਬਾਪੂ ਜੀ ਦੀ। ਅਤੇ ਇਸ ਤਰ੍ਹਾਂ ਹੈਗਾ ਵੀ ਜਾਣੀ ਕਿ ਮੈਨੂੰ ਲੱਗਦਾ ਵੀ ਰੁਜ਼ਗਾਰ ਹੋਣਾ ਜ਼ਰੂਰੀ ਹੈ। ਬਾਕੀ ਵੱਡੇ ਕਲਾਕਾਰਾਂ ਦੀਆਂ ਗੱਲਾਂ ਦੇ ਵਿੱਚ ਕਈ ਆ ਜਾਂਦੇ ਨੇ Geetkaar, ਜਦੋਂ ਦੋ ਚਾਰ ਗਾਣੇ ਚੱਲ ਜਾਂਦੇ ਨੇ ਫਿਰ ਉਹ ਦਾਰੂ ਪਿਆਲੇ ਪੀਂਦੇ ਨੇ ਹੈ ਨਾ, ਉਹ ਜਾਣੀ ਕਿ ਹੋਰ ਸੰਬੰਧ ਬਣਾ ਲੈਂਦੇ ਨੇ, ਉਹ ਜਾਣੀ ਕਿ ਆਪਣਾ ਆਪ ਵੀ ਖਤਮ ਕਰ ਲੈਂਦੇ ਨੇ।
ਮੈਂ ਇੱਥੇ ਆ ਰਿਹਾ ਸੀ, ਜਿਹੜੇ ਗੀਤਕਾਰਾਂ ਦੀ ਕਿਸੇ ਵੇਲਿਆਂ 'ਚ ਤੂਤੀ ਬੋਲਦੀ ਰਹੀ ਹੈ, ਉਹ ਅੱਜ ਆਪਣੀ ਆਰਥਿਕਤਾ ਦਾ ਗੱਡਾ ਰੇੜਨ ਲਈ ਬਹੁਤ ਨਿਮਨ ਕੰਮ, ਜਿਨ੍ਹਾਂ ਨੂੰ ਸਮਾਜ ਵਿੱਚ ਤਾਂ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਚਾਹੇ ਉਹ ਆਟੋ ਚਲਾਉਣਾ ਲਾ ਲਓ, ਉਹ ਯਾਨੀ ਕਿ ਉਹ ਕਾਰਜ ਕਰ ਰਹੇ ਨੇ ਇਸ ਪੱਧਰ ਦੇ ਕਲਾ ਦੇ ਮਤਲਬ ਧਨੀ ਹੋ ਕੇ।
ਹੂੰ ਹੂੰ ਹੂੰ
ਕੀ ਕਾਰਨ ਸਮਝਦੇ ਹੋ? ਸਮੇਂ ਦਾ ਚੱਕਰ ਰਿਹਾ ਜਾਂ ਉਹ ਸੰਭਾਲ ਨਹੀਂ ਸਕੇ ਵੇਲਾ?
ਬਸ ਇਹ ਕਈ ਵਾਰੀ ਹਰਜੀਤ ਉਹੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਨਾ ਵੀ ਇਹ ਕੋਈ ਸਮੇਂ ਦਾ ਚੱਕਰ ਵੀ ਹੁੰਦਾ ਹੈ। ਬਾਕੀ ਫਿਰ ਪਹਿਲਾਂ ਜਦੋਂ ਬੰਦਾ ਅਸਲ ਦੇ ਵਿੱਚ Geetkaar ਲਿਖਦਾ, ਜ਼ਬਾਨੀ ਪਹਿਰੇ ਸ਼ੁਰੂ ਕਰਦਾ ਜੀ, ਉਦੋਂ ਫੋਕਰ ਕਹਿੰਦੇ ਹੁੰਦੇ ਨੇ ਫਿਕਰ ਫਾਕਾ ਜਿਹਾ ਨਹੀਂ ਹੁੰਦਾ ਕੋਈ ਹੈ ਨਾ। ਅਤੇ ਬਸ ਅੱਗੇ ਜਾ ਕੇ ਫਿਰ ਕਬੀਲਦਾਰੀਆਂ ਵੱਡੀਆਂ ਹੋ ਜਾਂਦੀਆਂ ਨੇ, ਉੱਧਰੋਂ ਕੁਛ ਮਿਲਦਾ ਨਹੀਂ ਹੈਗਾ, ਠੀਕ ਆ, ਉਨਾ ਜਿੰਨਾ ਚਾਹੀਦਾ। ਕਿਉਂਕਿ ਫਿਰ ਮੈਰਿਜ ਵੀ ਕਰਾਉਣੀ ਆ, ਫਿਰ ਬੱਚੇ, ਫਿਰ ਪੜ੍ਹਾਉਣੇ ਲਿਖਾਉਣੇ, ਯਾਨੀ ਕਿ ਖਰਚੇ ਵਧੀ ਜਾਂਦੇ ਨੇ, ਉੱਧਰਲਾ ਪਾਸਾ ਉਨਾ ਅਪ ਨਹੀਂ ਕਰਦਾ। ਇਹਦੇ ਕਰਕੇ ਫਿਰ ਕੋਈ ਨਾ ਕੋਈ ਕੰਮ ਤਾਂ ਬੰਦੇ ਨੂੰ ਕਰਨਾ ਪੈਂਦਾ। ਜੇ ਉਹ ਪਹਿਲੀ ਨਾਲ ਕੰਮ ਕਰੀ ਜਾਵੇ ਕੋਈ ਨਾ ਕੋਈ ਮਿਲਾ ਤਾਂ ਫਿਰ ਥੋੜ੍ਹਾ ਜਿਹਾ ਸੁਖਾਲਾ ਰਹਿੰਦਾ ਹੈਗਾ ਸਾਈਡ 'ਤੇ।
ਜੇ ਆਪਾਂ Dharmi Tungan ਤੇ ਆ ਜਾਈਏ, ਹਮੇਸ਼ਾ ਚੜ੍ਹਦੀ ਕਲਾ 'ਚ ਦੇਖਦਾ ਮੈਂ,
ਬਿਲਕੁਲ ਜੀ।
ਜਿਸ ਥਾਂ ਤੇ ਬੈਠੇ ਆ ਇੱਥੇ ਸਕੂਨ ਹੈ, ਇੱਥੇ ਤੁਹਾਡਾ ਵਾਸ ਹੈ, ਤੁਸੀਂ ਰਹਿੰਦੇ ਹੋ, ਇੱਥੋਂ ਵੱਡੇ ਵੱਡੇ ਗੀਤ, ਚਾਹੇ ਉਹ ਕੁੜਤਾ ਟਾਕੀਆਂ ਵਾਲਾ ਲਿਖਿਆ ਗਿਆ, ਚਾਹੇ ਮਤਲਬ ਹੋਰ ਜਿਹੜੇ ਜਿਨ੍ਹਾਂ ਨੇ ਨਾਮ ਖੱਟਿਆ ਜਿਹੜੇ ਗੀਤਾਂ ਨੇ, ਉਹ ਇੱਥੋਂ ਜਨਮੇ ਗਏ।
ਬਿਲਕੁਲ ਬਾਈ। ਹਾਂ ਹਾਂਜੀ ਬਿਲਕੁਲ। ਹੂੰ ਬਿਲਕੁਲ।
ਤੁਹਾਡੇ ਵਿੱਚ ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਡੋਲਣ ਨਹੀਂ ਦਿੰਦੀ, ਜਾਂ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਉਹਨਾਂ ਗੀਤਕਾਰਾਂ ਦੇ ਵਿੱਚ ਨਹੀਂ ਗਿਣਨ ਦਿੰਦੀ ਜਿਹੜੇ ਤਰਸਯੋਗ ਹਾਲਤ ਤੇ ਨੇ?
ਇਹਦੇ ਵਿੱਚ ਹਰਜੀਤ ਪਹਿਲੀ ਗੱਲ ਤਾਂ ਬਾਈ ਜੀ ਸਾਹਿਤ ਹੈਗਾ ਨਾ, ਸਾਹਿਤ ਨਾਲ ਜੁੜਿਆ ਬੰਦਾ ਮੰਨ ਲਓ ਜੇ ਤੁਹਾਡੇ ਮਾੜੇ ਹਾਲਾਤ ਹੋ ਗਏ, ਉਹ ਦਿਲ ਨਹੀਂ ਛੱਡਣ ਦਿੰਦਾ। ਤੁਹਾਡੇ ਕੋਲ ਇੰਨਾ ਪੈਸਾ ਆ ਗਿਆ, ਤੁਹਾਨੂੰ ਪੈਰ ਨਹੀਂ ਛੱਡਣ ਦਿੰਦਾ ਜਿਹੜਾ ਬੰਦਾ ਸਾਹਿਤ ਨਾਲ ਜੁੜ ਗਿਆ, ਠੀਕ ਹੈ ਜੀ। ਦੂਜੀ ਗੱਲ ਆਪਾਂ ਸਾਈਡ 'ਤੇ ਆਪਣਾ ਜਿੰਨਾ ਕੁ ਵੀ ਕੰਮ ਸੀ ਉਹ ਵੀ ਕਰਦੇ ਰਹੇ, ਠੀਕ ਹੈ ਜੀ। ਤੀਜੀ ਗੱਲ ਆਪਾਂ ਨੇ ਅੱਜ ਤੱਕ ਕੋਈ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਨਸ਼ਾ ਪੱਤਾ ਕੋਈ ਇਹੋ ਜਿਹਾ ਐਬ ਨਹੀਂ ਲਾਇਆ, ਠੀਕ ਹੈ। ਚੌਥੀ ਗੱਲ ਆਪਾਂ ਨੇ ਇਹ ਮਨ ਦੇ ਵਿੱਚ ਸੀਗਾ ਫੋਕਸ ਵੀ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਣਾ, ਬਸ ਆਪਣਾ ਇਹ ਨਿਸ਼ਾਨਾ ਸੀ। ਉਹਦੇ ਕਰਕੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਪਾਸਿਓਂ ਆਪਣਾ ਸਹੀ ਹੋ ਗਿਆ। ਬਹੁਤ ਸੋਹਣੇ ਮਿੱਤਰ ਪਿਆਰੇ ਮੈਨੂੰ ਸਾਹਿਤ ਨਾਲ ਜੁੜ ਕੇ ਇੰਨੇ ਕੁ ਵਧੀਆ ਘੈਂਟ ਘੈਂਟ ਬੰਦੇ ਮਿਲੇ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ, ਜਿਨ੍ਹਾਂ ਨੇ ਕਦੇ ਮੈਨੂੰ ਡੋਲਣ ਨਹੀਂ ਦਿੱਤਾ।
ਤੁਸੀਂ ਸਾਹਿਤ ਨਾਲ ਜੁੜਨ ਦੀ ਗੱਲ ਕਰ ਰਹੇ ਹੋ Geetkaar ਨੂੰ, ਕਈ ਸਿਰਕੱਢ Geetkaar ਜਿਨ੍ਹਾਂ ਦੇ ਬਹੁਤ ਵੱਡੇ ਹਿੱਟ ਗੀਤ ਨੇ, ਉਹ ਕਹਿੰਦੇ ਯਾਰ ਵੀ ਕਿਤਾਬ ਕਤੂਬ ਨਹੀਂ ਪੜ੍ਹਨੀ ਚਾਹੀਦੀ, ਮੈਂ ਤਾਂ ਅੱਜ ਤੱਕ ਕੋਈ ਪੜ੍ਹੀ ਨਹੀਂ।
ਹਾਂ,
ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਕਿਵੇਂ ਦੇਖਦੇ ਹੋ?
ਉਹ ਉਹਨਾਂ ਦਾ ਆਪਣਾ ਕੋਈ ਹੋਊਗਾ ਫਿਰ ਹੈ ਨਾ ਜੀ, ਕੋਈ ਮੰਨਦਾ, ਪਰ ਪੜ੍ਹੇ ਬਿਨਾਂ ਜਾਂ ਝੂਠ ਬੋਲਦੇ ਨੇ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ, ਜਿੰਨੀਆਂ ਇੱਟਾਂ ਹੋਣਗੇ ਉਨੀ ਘਰ ਬਣਨਗੇ, ਜਿੰਨੇ ਅੰਦਰ ਸ਼ਬਦ ਹੋਣਗੇ ਉਨੇ ਗੀਤ ਲਿਖੇ ਜਾਣਗੇ।
ਕਿਆ ਬਾਤ।
ਹੈਂ ਜੀ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਨੇ ਸਾਨੂੰ, ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ, ਜਿਹੜੇ ਬੋਲਦੇ ਨੇ। ਇਹ ਤਾਂ ਤੁਸੀਂ ਵੀ ਮੰਨਦੇ ਹੋ। ਸਾਹਿਤ ਬਿਨਾਂ ਯਾਰ ਮੈਨੂੰ ਲੱਗਦਾ ਕੱਖ ਨਹੀਂ ਹੈਗਾ ਜੀਵਨ। ਬਹੁਤ ਬੰਦੇ ਨੇ ਪਿੰਡਾਂ ਦੇ ਵਿੱਚ ਮੈਂ ਦੇਖਦਾ ਜ਼ਿਮੀਂਦਾਰ, ਜਿਨ੍ਹਾਂ ਨੂੰ ਨਾਵਲ ਪੜ੍ਹਨ ਦਾ ਹੁਣ ਵੀ ਸ਼ੌਂਕ ਹੈ, ਨਾਵਲ ਪੜ੍ਹ ਪੜ੍ਹ ਕੇ ਨਾਵਲਾਂ ਦੇ ਵਿੱਚੋਂ ਸਿੱਖਿਆ ਲੈ ਲੈ ਕੇ ਬਹੁਤ ਕਾਮਯਾਬ ਹੋ ਗਏ।
ਹੂੰ
ਹੁਣ ਜ਼ਮੀਨਾਂ ਵਾਲੇ ਨਾਵਲ ਹੈ ਰਾਮ ਸਰੂਪ ਅਣਖੀ ਜੀ ਦਾ, ਉਹ ਲੈ ਇੱਕ ਪੜ੍ਹਾ ਦਿਓ ਤੁਸੀਂ ਕਿਸੇ ਬੰਦੇ ਨੂੰ, ਜੇ ਉਹ ਜ਼ਿੰਦਗੀ 'ਚ ਫੇਲ ਹੋ ਗਿਆ ਤਾਂ ਮੈਨੂੰ ਕਹਿ ਦਿਓ।
ਜੇ ਉਹ ਲਾਗੂ ਕਰ ਲਏ ਆਪਣੇ,
ਜੇ ਉਹ ਆਪਣੇ ਆਪ 'ਤੇ ਲਾਗੂ ਕਰ ਲਏ ਵੀ ਯਾਰ ਉਹ ਬੰਦਾ ਫਲਾਣਾ ਬੰਦਾ ਕਿਵੇਂ ਫੇਲ ਹੋਇਆ ਯਾਰ, ਆਪਾਂ ਉਹ ਰਸਤੇ ਨਹੀਂ ਜਾਣਾ, ਉਹ ਕਿਵੇਂ ਪਾਸ ਹੋਇਆ, ਆਪਾਂ ਉਹ ਰਸਤੇ ਜਾਣਾ, ਹੈ ਨਾ। ਚੱਕਰ ਇਹ ਹੈਗਾ ਵੀ ਅਸੀਂ ਇੱਥੇ ਸਾਡੇ ਲੋਕ ਫੇਲ ਬੰਦੇ ਨੂੰ ਦੇਖਦੇ ਨੇ, ਪਾਸ ਬੰਦਿਆਂ ਨੂੰ ਘੱਟ ਦੇਖਦੇ ਨੇ। ਪਾਸ ਬੰਦੇ ਨੂੰ ਦੇਖਣਾ ਚਾਹੀਦਾ ਵੀ ਉਹ ਮਿਹਨਤ ਕਰਕੇ ਯਾਰ ਕਿਵੇਂ ਕਿਵੇਂ ਕਿਵੇਂ, ਹੈ ਨਾ।
ਜੇ ਦੇਖਦੇ ਨੇ ਤਾਂ ਉਹਨੂੰ ਈਰਖਾ ਦੀ ਨਜ਼ਰ ਨਾਲ ਦੇਖ।
ਇਹ ਰਿਖਾ ਦੇ ਨਾਲ ਇਹ ਚੱਕਰ ਹੈ ਜੀ।
ਇਹੀ ਕਾਰਨ ਹੈ ਕਿ ਜਿਹੜਾ ਜੀਵਨ ਹੈ ਬਹੁਤੇ ਲੋਕਾਂ ਦਾ, ਉਹ ਦਿਨ ਪ੍ਰਤੀ ਦਿਨ ਪਿੱਛੇ ਜਾ ਰਿਹਾ।
ਦਿਨ ਪ੍ਰਤੀ ਦਿਨ ਪਿੱਛੇ ਜਾ ਰਿਹਾ, ਹੋਰ ਵੀ ਪਿੱਛੇ ਜਾਊਗਾ ਜੇ ਸਾਡੇ ਭਰਾ ਸਾਹਿਤ ਨਾਲ ਨਾ ਜੁੜੇ।
ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਵਿਦੇਸ਼ਾਂ ਦੀਆਂ ਜਿਹੜੇ ਖੁਆਬ ਨੇ ਉਹ ਅੱਜ ਜਿਹੜੇ 15 ਸਾਲ ਜਵਾਨੀ ਪਹਿਰੇ ਤੇ ਪੈਰ ਧਰ ਰਹੇ ਨੇ ਬੱਚੇ, ਉਹਨਾਂ ਦੇ ਦਿਲਾਂ ਦੇ ਵਿੱਚ ਵੀ ਵੱਡੇ ਖਾਬ ਨੇ ਜਹਾਜ਼ ਦੀਆਂ ਟਾਕੀਆਂ ਨੂੰ ਹੱਥ ਪਾਉਣ ਦੇ।
ਬਿਲਕੁਲ ਜੀ
ਕਿਵੇਂ ਬਚਾਇਆ ਜਾ ਸਕਦਾ ਪਿੰਡਾਂ ਨੂੰ? ਸਾਹਿਤ ਕਿੰਨਾ ਕੁ ਕਾਰਗਰ ਰੋਲ ਨਿਭਾ ਸਕਦਾ ਹੈ? ਗੀਤ ਕਿੰਨਾ ਕੁ ਵੱਡਾ ਰੋਲ ਅਦਾ ਕਰ ਸਕਦੇ ਨੇ? ਗਾਇਕਾਂ ਦੀ, ਗੀਤਕਾਰਾਂ ਦੀ ਕੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ? ਕੀ ਉਹ ਕੁਝ ਕਰ ਸਕਦੇ ਨੇ?
ਕਰ ਸਕਦੇ ਨੇ। ਦੇਖੋ ਜੀ, ਕਰ ਵੀ ਰਹੇ ਨੇ, ਬਹੁਤ ਬਹੁਤ ਸੋਹਣੇ ਸੋਹਣੇ ਗੀਤ ਆ ਰਹੇ ਨੇ, ਇਹ ਜਿਹੀ ਗੱਲ ਨਹੀਂ ਇਹਦੇ 'ਤੇ ਲੋਕ ਉੱਥੋਂ ਸਿੱਖ ਵੀ ਰਹੇ ਨੇ, ਬਹੁਤ ਕੁਛ ਹੋ ਰਿਹਾ ਜੀ, ਹੈ ਨਾ। ਪਰ ਜੇ ਹੁਣ ਤੁਸੀਂ ਨੇ ਬਾਹਰ ਦੀ ਗੱਲ ਕਰੀ, ਉਹ ਇੱਕ ਦਿਨ ਇੱਕ ਹੋਰ ਦਾਇਰਾ ਕਹਿ ਸਕਦੇ ਜੀ ਆਪਾਂ ਨੂੰ, ਉਹ ਹਰ ਇੱਕ ਬੰਦੇ ਦਾ ਆਪਣਾ ਸੁਪਨਾ ਹੈਗਾ। ਹੁਣ ਉੱਥੇ ਆਪਾਂ ਦੇਖਦੇ ਹਾਂ ਕਿੰਨੇ ਪੜ੍ਹੇ ਲਿਖੇ ਯਾਰ, ਹੈ ਨਾ, BA BA MA MA ਕਰੇ, ਇੰਨੀ ਇੰਨੀਆਂ ਡਿਗਰੀਆਂ ਚੱਕੀਆਂ, ਉਹ ਵਿਚਾਰੇ ਟੈਂਕੀਆਂ 'ਤੇ ਬੈਠੇ ਨੇ ਯਾਰ, ਹੈਂ ਜੀ। ਅਗਲਾ ਕਹਿੰਦਾ ਯਾਰ +2 ਕਰਾਓ, ਬੈਂਡ ਕਰਾਓ, ਬੱਚਾ ਬਾਹਰ ਗਿਆ, ਅੱਜ ਨਹੀਂ ਕੱਲ੍ਹ ਨਹੀਂ, ਕੱਲ੍ਹ ਨਹੀਂ ਪਰਸੋਂ ਨੂੰ, ਕਦੇ ਤਾਂ ਪੈਸੇ ਲੱਗਣਗੇ। ਇੱਥੇ ਕੋਈ ਆਸ ਹੀ ਨਹੀਂ ਵੱਝਦੀ। ਠੀਕ ਹੈ ਜੀ। ਹੁਣ ਆਪਾਂ ਦੇਖਦੇ ਆਂਗੇ ਧਰਨਿਆਂ 'ਤੇ ਕੀ ਹਾਲ ਹੈ ਪੜ੍ਹੇ ਲਿਖਿਆਂ ਦਾ, ਹੈਂ ਜੀ, ਕਿਸਾਨਾਂ ਦਾ ਕੀ ਹਾਲ ਹੈਗਾ, ਕੋਈ ਹੈ ਕੋਈ ਤੌ ਸਿਰਾ ਜ਼ਿੰਦਗੀ ਦਾ ਦੱਸੋ। ਇਸੇ ਕਰਕੇ ਬਾਈ ਜੀ ਬੱਬੂ ਮਾਨ ਜੀ ਨੇ ਵੀ ਕਿਹਾ ਹੈ, ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੰਦਾ ਰੋਟੀ ਖਾਊਗਾ ਜਿਹਦਾ ਕੋਈ ਮੁਲਾਜ਼ਮ ਹੋਊਗਾ ਜਾਂ ਜਿਹਦਾ ਕੋਈ ਬਾਹਰੇ ਹੋਊਗਾ। ਇਹ ਗੱਲ ਗੁੱਸੇ ਵਾਲੀ ਨਹੀਂ ਹੈਗੀ ਕਿਸੇ ਕਿਸੇ ਨੂੰ ਲੱਗੇ। ਸਮਾਂ ਬਹੁਤ ਮਾੜਾ, ਦਿਨੋਂ ਦਿਨ ਬਹੁਤ ਮਾੜਾ ਆ ਰਿਹਾ ਹੈਗਾ।
ਆਰਥਿਕਤਾ ਪੱਖੋਂ ਸੁਖਾਲਾ ਹੋਣ ਲਈ ਤੁਹਾਡੇ ਕੋਲ ਰੁਜ਼ਗਾਰ ਹੋਵੇ ਜਾਂ ਤੁਹਾਡਾ ਕੋਈ ਬਾਹਰ ਹੋਵੇ।
ਆ ਰੁਜ਼ਗਾਰ ਹੋਵੇ, ਅਨੁਸ਼ਾਸਨ 'ਚ ਹੋਵੋ ਤੁਸੀਂ ਆਰਥਿਕ ਪੱਖ ਤੋਂ, ਫੇਰ ਹੀ ਉਹ ਹੋਊਗਾ। ਜੇ ਪਹਿਲਾਂ ਸਿਹਤ ਡਿੱਗਦੀ ਆ ਬੰਦੇ ਦੀ, ਫੇਰ ਕਾਰੋਬਾਰ ਡਿੱਗਦੇ ਨੇ, ਚਾਹੇ ਮੇਰੇ ਕੋਲ ਖੁੱਡ ਹੈ, ਚਾਹੇ ਮੇਰੇ ਕੋਲ ਦੋ ਖੁੱਡ ਨੇ। ਆਪਣੀ ਸਿਹਤ ਨੂੰ ਕਾਮਯਾਬ ਰੱਖੋ, ਚੰਗਾ ਖਾਓ, ਚੰਗਾ ਪੀਓ, ਠੀਕ ਹੈ, ਨਸ਼ੇ ਪੱਤੇ ਤੋਂ ਦੂਰ ਰਹੋ। ਜਿੰਨੀ ਸਿਹਤ ਸੋਹਣੀ ਹੋਊਗੀ, ਉਨੀ ਸੋਹਣਾ ਕਾਰੋਬਾਰ ਹੋਊਗਾ। ਠੀਕ ਹੈ ਜੀ।
ਦੋਸਤੋ, Dharmi Tungan ਦੀਆਂ ਗੱਲਾਂ ਬਾਤਾਂ ਸੁਣ ਰਹੇ ਸੀ ਤੁਸੀਂ। ਕੁਝ ਮਸਲੇ ਜਿਹੜੇ ਪਿਛਲੇ ਦਿਨੀ ਸਾਡੇ ਤੱਕ ਪਹੁੰਚੇ, ਤੁਹਾਡੇ ਤੱਕ ਪਹੁੰਚੇ, ਉਹਨਾਂ ਦੇ ਉੱਪਰ ਵੀ ਗੱਲਬਾਤ ਕੀਤੀ। ਬਾਈ Dharmi Tungan ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰ ਲਈਆਂ। ਜੇ ਤੁਹਾਨੂੰ ਸਾਡੀ ਗੱਲਬਾਤ ਕੋਈ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਸ਼ੁਕਰੀਆ ਬਾਈ ਜੀ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।